Sukhwinder Singh Sehna Calcutta ਦੇ ਕਤਲ ਤੋਂ ਬਾਅਦ ਪੰਜਾਬ ਦੀ ਸਿਆਸਤ ਦੇ ਵਿੱਚ ਤਰਥੱਲੀ ਮੱਚੀ ਹੋਈ ਹੈ। Labh Singh Ugoke ਦੇ ਉੱਪਰ ਸਵਾਲ ਖੜੇ ਹੋ ਰਹੇ, ਕਿਉਂਕਿ ਪੇਚਾ ਲਾਭ ਸਿੰਘ ਉਗੋਕੇ ਨਾਲ ਪਿਆ ਸੀਗਾ, ਵਿਧਾਇਕ ਹੈ ਜਿਹੜੇ ਭਦੌੜ ਤੋਂ, ਕਿਉਂਕਿ ਚਪੇੜੇ ਮਾਰਨ ਦੀ ਗੱਲ ਕਰੀ ਸੀ ਤੇ ਇਹ ਅਕਸਰ ਨੌਜਵਾਨ ਖੁੱਲ੍ਹ ਕੇ ਡਟ ਕੇ ਸਰਕਾਰ ਦੇ ਖਿਲਾਫ ਬੋਲਦਾ ਸੀ। 2 ਦਿਨ ਪਹਿਲਾਂ ਹੀ ਹਜੇ ਕਹਿੰਦੇ ਆਪਣਾ ਨਵਾਂ ਖਾਤਾ ਖੋਲ੍ਹਿਆ ਸੀਗਾ ਆਨਲਾਈਨ, ਕਿਉਂਕਿ ਸਰਕਾਰ ਨੇ ਬੰਦ ਕਰ ਦਿੱਤਾ ਸੀ ਆਲੋਚਨਾ ਦੇ ਚਲਦੇ। ਮੇਰੇ ਨਾਲ Parminder Jhota ਮੌਜੂਦ ਹੈ ਇਸ ਵਕਤ, Ashu Aneja ਪੱਤਰਕਾਰ ਦੇ ਨਾਲ ਤੁਸੀਂ ਜੁੜੇ ਹੋ, ਕਿਉਂਕਿ Parminder Jhota ਵੀ ਬੇਬਾਕੀ ਦੇ ਨਾਲ ਬੋਲਦੇ ਆ ਤੇ ਅੱਜ ਉਸ ਧਰਨੇ ਦੇ ਵਿੱਚ ਜਾ ਕੇ ਆਏ ਆ, ਪਰਿਵਾਰ ਦੇ ਨਾਲ ਮੁਲਾਕਾਤ ਕਰਕੇ ਆਏ ਆ ਤੇ ਪਰਿਵਾਰ ਕੀ ਕੁਝ ਕਹਿ ਰਿਹਾ ਉਹ ਵੀ ਜਾਣਾਂਗੇ ਤੇ ਪਰਮਿੰਦਰ ਸਿੰਘ ਝੋਟਾ ਕੀ ਸੋਚਦੇ ਆ। ਝੋਟਾ ਜੀ, ਬਹੁਤ ਬਹੁਤ ਸਵਾਗਤ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਦੇਖ ਤੇ ਸੁਣ ਰਹੇ ਸਰੋਤਿਆਂ ਨੂੰ ਗੁਰੂ ਵੱਲੋਂ ਬਖਸ਼ੀ ਫਤਿਹ ਪ੍ਰਵਾਨ ਕਰਨਾ ਜੀ।
ਪਰਮਿੰਦਰ ਜੀ, ਕੀ ਲੱਗਦਾ ਕੀ ਬੂ ਆਉਂਦੀ ਇਸ ਕਤਲ ਦੀ, ਆਪਾਂ ਕੀ ਕੀ ਸਾਜ਼ਿਸ਼ ਪਿੱਛੇ?
ਵੀਰ ਜੀ, ਬੂ ਸਿੱਧਮ ਸਿੱਧੀ ਹੈ, ਸਿਆਸੀ ਕਤਲ ਹੈ। ਸਿਆਸੀ ਕਤਲਾਂ ਦੀ ਕੋਈ ਪੈਰਵਾਈ ਨਹੀਂ ਹੁੰਦੀ। ਕੋਈ ਸਿਆਸੀ ਕਤਲ ਜੋ ਹੁੰਦੇ ਨੇ ਪੰਜਾਬ ਦੀ ਧਰਤੀ ਤੇ, ਉਹਨੂੰ ਯੂਪੀ ਕਿਤੇ ਵੀ ਹੋਣ ਸਿਆਸੀ ਕਤਲ, ਉਹਨਾਂ ਦੇ ਜੋ ਅਸਲੀ ਕਿਰਦਾਰ ਹੁੰਦੇ ਨੇ, ਪਿੱਛੇ ਪਲੈਨਿੰਗ ਕਰਨ ਵਾਲੇ ਹੁੰਦੇ ਨੇ, ਉਹ ਕਦੇ ਫੜੇ ਨਹੀਂ ਜਾਂਦੇ। ਫੜੇ ਕੌਣ ਜਾਂਦੇ ਨੇ? ਕੱਲਾ ਘੋੜਾ ਨੱਪਣ ਵਾਲੇ, ਜਿਨ੍ਹਾਂ ਨੇ ਮੌਕੇ ਤੇ ਕਾਰਵਾਈ ਕਰੀ ਹੁੰਦੀ ਹੈ। ਉਹ ਕਾਰਵਾਈ ਕਰਨ ਵਾਲੇ ਕੌਣ ਹੁੰਦੇ ਨੇ? ਆਪਣੀ ਪੰਜਾਬੀ ਹੁੰਦੇ ਨੇ, ਆਪਣੀ ਪਰਿਵਾਰਾਂ ਚੋਂ ਹੁੰਦੇ ਨੇ, ਕਈ ਵਾਰ ਤਾਂ ਮਿੱਤਰ ਦੋਸਤ ਹੀ ਹੁੰਦੇ ਨੇ। ਇਹ ਹੁਣ ਸਰਪੰਚ ਸਾਹਿਬ ਦਾ ਆਪਣਾ ਦੋਸਤ ਹੀ ਸੀਗਾ, 15 ਸਾਲ ਤੋਂ ਉਹਦਾ ਇਲਾਜ ਵੀ ਕਰਾਇਆ, ਉਹਦਾ ਘਰ ਵੀ ਪਵਾਇਆ ਸੀ, ਉਹਦਾ ਨਸ਼ਾ ਵੀ ਛੁਡਵਾਇਆ ਸੀ ਉਹਨੇ। ਕੀ ਪਤਾ ਕੀ ਉਹਨੂੰ ਕਰਿਆ ਜਿਹੜਾ ਉਹ ਇੰਨਾ ਹਾਈਪਰ ਹੋ ਗਿਆ, ਉਹਨੇ ਗੋਲੀ ਮਾਰਤੀ ਹੈ ਬਿਨਾਂ ਕਿਸੇ ਗੱਲ ਤੋਂ। ਤੇ ਸਰਕਾਰ ਕੋਈ ਵੀ ਕਹਾਣੀ ਬਣਾ ਦਿੰਦੀ ਹੈ। ਸਿੱਧੂ ਮੂਸੇਵਾਲੇ ਦਾ ਨਾਲ ਵੀ ਐਂ ਹੋਇਆ ਸੀ, ਉਹਦਾ ਬਾਪ ਵਿਚਾਰਾ ਬਿਰਧ ਹਾਲੇ ਤੱਕ ਕਚਹਿਰੀਆਂ 'ਚ ਰੁਲਦਾ ਫਿਰਦਾ। ਉਹਨੇ ਵੀ ਅੱਜ ਕਿਹਾ ਭਰੇ ਮਾਣ ਨਾਲ, ਕਹਿੰਦਾ ਮੈਂ ਆਪਦੇ ਪੁੱਤ ਦਾ ਇਨਸਾਫ ਨਹੀਂ ਲੈ ਸਕਿਆ। ਉਦੋਂ ਭਾਵੁਕ ਹੋ ਗਿਆ, ਜਜ਼ਬਾਤੀ ਹੋ ਗਿਆ। ਉਦੋਂ ਸਰਕਾਰ ਮੇਰੇ ਖਿਆਲ 'ਚ ਕਹਿੰਦਾ ਚੱਕ ਕੇ ਸੈਂਤਾ ਤੁਸੀਂ ਕਹਿੰਦਾ ਰੱਖਿਓ, ਗਲਤੀ ਨਾ ਕਰਿਓ ਤਾਂ ਇਨਸਾਫ ਮਿਲ ਸਕਦਾ। ਪਰ ਮੈਨੂੰ ਨਹੀਂ ਲੱਗਦਾ, ਕਿਉਂਕਿ ਸਿਆਸੀ ਕਤਲਾਂ ਪਿੱਛੇ ਜਿਹੜੇ ਮੇਨ ਬੰਦੇ ਹੁੰਦੇ ਨੇ ਉਹ ਕਦੇ ਨਹੀਂ ਫੜੇ ਜਾਂਦੇ।
ਨਹੀਂ ਝੋਟਾ ਜੀ, ਸਿਆਸੀ ਕਤਲ ਕਿਉਂ ਲੱਗ ਰਿਹਾ ਤੁਹਾਨੂੰ ਇਹ ਵੀ ਸਿਆਸੀ ਕਤਲ ਹੈ?
ਸਿਆਸੀ ਕਤਲ ਵੀਰ ਜੀ, Ashu Aneja ਜੀ, ਐਉਂ ਲੱਗ ਰਿਹਾ ਕਿਉਂਕਿ ਉਹ ਨੰਗੇ ਚਿੱਟੇ ਧੜ ਜਮਾਂ ਨੰਗੇ ਪਿੰਡੇ ਸ਼ਰੇਆਮ ਸਰਕਾਰ, ਮੌਕੇ ਦੀ ਸਰਕਾਰ ਦੀ ਖਿਲਾਫਤ ਕਰਦਾ ਸੀ। ਪੜ੍ਹਿਆ ਲਿਖਿਆ ਨੌਜਵਾਨ ਸੀ, MA history, double MA ਸੀ ਮੇਰੇ ਖਿਆਲ ਚ, ਜਿਵੇਂ ਉਹਨੇ ਮੈਨੂੰ ਦੱਸਿਆ ਸੀ। ਉਹਨੇ MA ਨਾ ਜਿਹੜਾ ਆਪਣਾ ਕਲਚਰ ਆਰਟਸ ਵਗੈਰਾ ਉਹ ਐਕਟਰ ਕਰਦੇ, ਇਹ ਵੀ ਕਰੀ ਹੋਈ ਉਸਨੇ MA, ਚੰਗੀ ਯੂਨੀਵਰਸਿਟੀ ਤੋਂ ਪੜ੍ਹਿਆ ਲਿਖਿਆ ਸੀ। ਪਿੰਡ ਦਾ ਸਰਪੰਚ ਸੀ, ਉਹਦੀ ਮਾਤਾ ਜੀ, ਉਹਨੇ ਬਹੁਤ ਹੀ ਵਧੀਆ ਕੰਮ ਕਰੇ, ਆਪਦੀ ਜੇਬ 'ਚ ਉਹਨੇ ਰਕਮ ਲਾ ਕੇ ਪਿੰਡ ਦਾ ਸੁਧਾਰ ਕਰਿਆ। ਉਹਦਾ ਸਾਰਾ ਪਿੰਡ ਦੱਸ ਰਿਹਾ, ਕਿਉਂਕਿ ਪਿੰਡ ਜੋ ਪਿੰਡ ਦੇ ਲੋਕ ਹੁੰਦੇ ਨੇ ਉਹ ਸੱਚ ਬੋਲਦੇ ਹੁੰਦੇ ਨੇ। ਉਹਦਾ ਪਿੰਡ ਇਹ, ਉਹਦੇ ਪਿੰਡ ਦਾ ਨਕਸ਼ਾ ਨਹਾਰੇ ਗਵਾਹੀ ਭਰਦਾ, ਉਹ ਹਾਲੇ ਤੱਕ ਉਹਨੇ ਕੰਮ ਜੋ ਕਰਵਾਇਆ, ਹਾਲੇ ਤੱਕ ਠੇਕੇਦਾਰ ਉਹਨੇ ਪੈਸੇ ਦਿੱਤੇ। ਇਹੀ ਗੱਲ ਜਦੋਂ ਉਹਦੇ ਪਿੰਡ ਇੱਕ ਮੁਹੱਲਾ ਕਲੀਨਿਕ ਜੋ ਆ ਖੋਲਿਆ, ਜਿਹੜੇ ਕਹਿੰਦੇ ਸੀ ਅਮਰੀਕਾ ਨੂੰ ਫੇਲ ਕਰੂਗਾ, ਜਿੱਥੇ ਜਾ ਕੇ ਇਹਨਾਂ ਦੇ ਸਾਰੇ ਲੀਡਰ, ਸਾਰੇ ਵਿੱਚ ਸੀਐਮ ਸਾਹਿਬ ਸਾਡੇ ਇਲਾਜ ਕਰਾਉਂਦੇ ਨੇ ਮੁਹੱਲੇ ਕਲੀਨਿਕਾਂ 'ਚ, ਉਹ ਉਦਘਾਟਨ ਕਰਨ ਆਇਆ ਸੀ ਉੱਥੋਂ ਦਾ MLA, ਜੋ ਉੱਥੋਂ ਦਾ MLA ਹੈ, ਤਾਂ ਉਹਨੇ ਉਹਨੂੰ ਸਵਾਲ ਕਰਤੇ ਪੂਰੇ, ਉਹਨੇ ਵਾਜਬ ਸਵਾਲ ਕਰੇ ਸੀ ਜਤਮਾਨ ਨਾਲ, ਤਾਂ ਉਹਨੂੰ ਕਿਹਾ ਗਿਆ ਤੇ ਜਿੱਥੋਂ ਉਹ ਲੋਕਾਂ ਦੀ ਨਜ਼ਰ ਚ ਆਉਂਦੇ ਨੇ ਪਹਿਲੀ ਵਾਰ ਸਰਪੰਚ ਸਹਿਣਾ ਸਾਹਿਬ, ਤਾਂ ਉਹਨੂੰ ਕਿਹਾ ਗਿਆ ਤੇਰਾ ਮੂੰਹ ਮਾਰ ਕੇ ਚਪੇੜਾਂ ਲਾਲ ਕਰ ਦਾਂਗੇ, ਵੀ ਕਰ ਦਿੱਤਾ ਹੁੰਦਾ ਹੋਰ ਕੋਈ ਹੁੰਦਾ ਤਾਂ ਉਹਦਾ ਮੂੰਹ ਤਾਂ ਨਹੀਂ ਲਾਲ ਹੋਇਆ ਜੀ, ਪਰ ਉਹਦੇ ਖੂਨ ਨਾਲ ਉਹਦੇ ਪਿੰਡ ਦੀ ਧਰਤੀ ਲਾਲ ਹੋ ਗਈ ਅੱਜ ਕਾ 2-2.5 ਸਾਲਾਂ ਬਾਅਦ। ਬਾਕੀ ਉਹ ਗਾਹੇ ਬਗਾਹੇ ਬਹੁਤ ਡਟ ਕੇ ਬੋਲਦਾ ਸੀ। ਥੋੜੇ ਦਿਨ ਪਹਿਲਾਂ ਉਹਨੇ ਧਰਨਾ ਲਾਇਆ ਸੀ ਇਹਨਾਂ ਸਰਕਾਰਾਂ ਖਿਲਾਫ ਵੀ, ਪੁਲ ਖੋਲਦਾ ਸੀ ਪੂਰੀ ਜੱਚ ਕੇ। ਸਿਆਸੀ ਕਤਲ ਐਂ ਵੀ ਕਹਿ ਸਕਦੇ ਆ, ਉਹਦਾ ਅਸਲਾ ਜਮ੍ਹਾਂ ਕਰਵਾ ਲਿਆ ਸੀ, ਉਹਦੇ ਕਈ ਪਰਚੇ ਪਾਏ ਗਏ ਸੱਚ ਬੋਲਣ ਦੇ ਵਿੱਚ, ਜਿਵੇਂ ਪਾਉਂਦੇ ਨੇ ਹਰੇਕ ਸੱਚ ਬੋਲਣ ਵਾਲੇ ਤੇ ਹਨਾ, ਅਗਰੀ ਦੇ ਪਰਚੇ ਪਾਤੇ ਉਹ ਤੇ ਉਹ ਪਰਚੇ ਵੀ ਚੱਲ ਰਿਹਾ ਸੀ, ਬੇਬਾਕੀ ਨਾਲ ਬੋਲਦਾ ਸੀ। ਇੱਥੋਂ ਤੱਕ ਕਿ ਉਹਨੇ ਤਾਂ ਐਪਲੀਕੇਸ਼ਨਾਂ ਵੀ ਲਾਈਆਂ ਸੀ ਥਾਣਿਆਂ 'ਚ, ਐਸਐਸਪੀਆਂ ਨੂੰ, ਡੀਐਸਪੀਆਂ ਨੂੰ, ਉਹਨੇ ਸ਼ਾਇਦ ਹੋਮ ਮਿਨਿਸਟਰ ਨੂੰ ਵੀ ਲਿਖਿਆ ਸੀ ਸਾਰੇ ਕਿਤੇ ਵੀ ਮੇਰੀ ਜਾਨ ਨੂੰ ਖਤਰਾ ਹੈ। ਉਹ ਹਰੇਕ ਵੀਡੀਓ 'ਚ ਬੋਲਦਾ ਸੀ ਵੀ ਮੇਰੀ ਮੌਤ ਨੂੰ, ਮੇਰੀ ਜਾਨ ਨੂੰ ਖਤਰਾ, ਮੇਰੇ ਪਿੱਛੇ ਪਲੈਨਿੰਗ ਕਰ ਰਹੇ, ਮੈਨੂੰ ਮਾਰਨਗੇ। ਉਹਨੇ ਕਿਹਾ ਸੀ ਵੀ ਜਾਂ ਤਾਂ ਮੇਰਾ ਅਸਲਾ ਦੇ ਦਿਓ ਜਾਂ ਮੈਨੂੰ ਸਿਕਿਉਰਿਟੀ ਦਿੱਤੋ, ਨਾ ਤਾਂ ਉਹਨੂੰ ਅਸਲਾ ਦਿੱਤਾ ਨਾ ਉਹਨੂੰ ਸਿਕਿਉਰਿਟੀ ਦਿੱਤੀ। ਜਦੋਂ ਬੰਦਾ ਕਹਿ ਰਿਹਾ ਮੇਰੀ ਮੌਤ ਨੂੰ ਖਤਰਾ ਤੇ ਮਰ ਵੀ ਗਿਆ। ਪਹਿਲਾਂ ਵੀ ਇਹ ਸਿੱਧੂ ਮੂਸੇ ਵਾਲੇ ਵੇਲੇ ਸਿਕਿਉਰਿਟੀ ਇਹਨਾਂ ਨੇ ਸ਼ਰੇਆਮ ਲੀਕ ਕਰੀ ਤਾਂ ਉਹਦਾ ਕਤਲ ਹੋ ਗਿਆ 15 ਮਿੰਟਾਂ 'ਚ। ਉਹਦੇ ਵੀ ਅਸਲੀ ਸਿਆਸੀ ਕਤਲ ਕੌਣ ਨੇ, ਉਹਦੇ ਕਤਲ ਪਿੱਛੇ ਕੌਣ ਸੀ, ਉਹਦੇ ਕਤਲ ਨਾਲ ਕਿਉਂ ਲਾ ਹੋਇਆ, ਕੀ ਇਹੀ ਬੰਦੇ ਉਹਦੇ ਕਾਤਲ ਨੇ ਜੋ ਸਜ਼ਾ ਭੁਗਤ ਰਹੇ? ਨਹੀਂ, ਇਹ ਤਾਂ ਸਿਰਫ ਕਿਰਾਏ ਤੇ ਕੰਮ ਕਰਕੇ ਜਾਣ ਵਾਲੇ ਬੰਦੇ ਨੇ, ਜਾਂ ਜੋ ਇਹਦਾ ਦੋਸਤ ਸੀ ਜਿੰਦਰ ਜਿਹਨੇ ਤੇ ਗੋਲੀ ਮਾਰੀ ਹੈ, ਕੀ ਪਤਾ ਕਿਵੇਂ ਕਿਸ ਢੰਗ ਨਾਲ, ਜਿਵੇਂ ਅਮਰੀਕਾ ਕੈਨੇਡਾ ਚ ਅੱਜ ਕੱਲ੍ਹ ਹੁੰਦਾ, ਉਹ ਦੱਸਦੇ ਨੇ ਵੀ ਹਿਪਨੋਟਾਈਜ਼ ਵੀ ਕਰ ਲੈਂਦੇ ਨੇ ਬੰਦੇ ਨੂੰ, ਘਰ ਦੇ ਮੈਂਬਰ ਨੂੰ ਹਿਪਨੋਟਾਈਜ਼ ਕਰਕੇ ਮਰਵਾ ਲਿਆ ਜਾਂਦਾ, ਜਾਂ ਕੋਈ ਉਹ ਨਸ਼ੇ ਦਾ ਆਦੀ ਸੀ ਉਹਨੂੰ ਨਸ਼ਾ ਦੇਤਾ, ਕੋਈ ਬੇਬਣਾਈ ਹੈ ਤੇ ਖਬਰ ਬਣਾਈ ਹੈ। ਹੁਣ ਮੈਂ ਖਬਰ ਪੜ੍ਹ ਰਿਹਾ ਸੀ ਅੱਗੇ ਪੈਸੇ ਦਾ ਲੈਣ ਦੇਣ ਕਰਕੇ ਕਤਲ ਹੋਇਆ।
ਕਹਿੰਦੇ 5.5 ਲੱਖ ਰੁਪਏ ਦਾ ਲੈਣ ਦੇਣ ਸੀਗਾ ਔਰ ਮਿੱਤਰ ਪਿਆਰਾ ਸੀ, ਹਰ ਟਾਈਮ ਨਾਲ ਰਹਿੰਦਾ ਸੀਗਾ, ਤਾਂ ਉਹਨੇ ਕਤਲ ਕਰਤਾ।
ਕਾਹਦਾ 5.5 ਲੱਖ ਦਾ ਕੋਈ ਲੈਣ ਦਾਨ ਨਹੀਂ ਸੀ ਜੀ, ਇਹ ਤਾਂ ਗੱਲ ਹੀ ਨੇ ਕੋਈ ਨਾ ਪਹਿਲਾਂ ਹੀ ਜੀ ਗੱਲ ਉਹਦੇ ਪਰਿਵਾਰ ਚ ਆਈ ਹੈ, ਕਦੇ ਇਹ ਗੱਲ ਅੱਗੇ ਤਾਂ ਆਉਂਦੀ, ਤਾਂ ਹੁਣ ਕੋਈ ਵੀ ਕਹਾਣੀ ਬਣਾ ਦਿੰਦੇ ਨੇ, ਜਿਵੇਂ ਸਿੱਧੂ ਮੂਸੇ ਵਾਲੀ ਮੌਤ ਵੇਲੇ ਬਣਾਤੀ ਸੀ ਪਹਿਲਾਂ। ਇੱਕ ਆਲਾ ਅਧਿਕਾਰੀ, ਮੈਨੂੰ ਨਾਂ ਨਹੀਂ ਯਾਦ, ਸ਼ਾਇਦ ਤੁਹਾਨੂੰ ਯਾਦ ਹੋਵੇ, ਅਫਸਰ ਸੀ, ਉਹਨੇ ਪਹਿਲਾਂ ਬਿਆਨ ਹੀ ਇਹ ਦਾਗਿਆ ਸੀ ਵੀ ਗੈਂਗਸਟਰਵਾਦ ਦਾ ਨਤੀਜਾ ਗੈਂਗਸਟਰੀ ਚ ਮਾਰਿਆ ਗਿਆ। ਜੋ ਇੰਨਾ ਨੌਜਵਾਨ ਨੇਕ ਸੀ, ਜਿਹਨੇ ਪੱਗ ਸਾਡੇ ਪੰਜਾਬ ਦਾ ਨਾਂ ਰੌਸ਼ਨ ਕਰਿਆ, ਉਹਨੂੰ ਇਹ ਕਹਿ ਕੇ ਮਾਰਤਾ। ਕੱਲ ਨੂੰ ਕੋਈ ਹੋਰ ਮਾਰ ਦੇਣਗੇ, ਮੇਰੇ ਵਰਗੇ ਨੂੰ, ਮਾਤੜ ਵਰਗੇ ਨੂੰ ਕਹਿ ਦੇਣਗੇ ਇਹ ਨਸ਼ੇ ਵਾਲੇ ਨੇ ਮਾਰਤਾ, ਇਹ ਕਿਤੋਂ ਨਸ਼ਾ ਫੜਿਆ ਸੀ, ਵੀਡੀਓ ਪਾਈ ਸੀ, ਜਾਂ ਇਹ ਨਸ਼ੇ ਤੋਂ ਰੋਕਦਾ ਸੀ। ਅਸਲ ਗੱਲ ਤਾਂ ਨਹੀਂ ਦੱਸਦੇ ਨਾ ਕਤਲ ਦੀ। ਆਪਣੀ ਤਾਂ ਹੁਣ ਕਿਸੇ ਨਾਲ ਦੁਸ਼ਮਣੀ ਨਹੀਂ, ਨਾ ਮੈਂ ਕਿਸੇ ਤੋਂ ਕੋਈ ਪੈਸਾ ਲੈਣਾ ਨਾ ਕਿਸੇ ਤੋਂ ਦੇਣਾ, ਮੈਂ ਤਾਂ ਅੱਜ ਤੁਹਾਡੇ ਚੈਨਲ ਦੱਸਦਾ।
ਕਹਾਣੀ ਕੋਈ ਵੀ ਕਤਲ ਕਰਕੇ ਉਹ ਤੋਂ ਬਾਅਦ ਕਹਾਣੀ ਇਹਨਾਂ ਨੇ, ਉਹਦਾ ਭਾਈ ਸਾਹਿਬ ਕਹਿ ਰਿਹਾ, ਅੱਜ ਉਹਦੇ ਭਾਈ ਸਾਹਿਬ ਨੇ ਦੱਸੀ ਹੈ ਗੱਲ, ਚਰਨਜੀਤ ਸਿੰਘ ਚੰਨੀ ਨੇ ਬੋਲੀ ਵੀ ਹੈ ਵੀ ਉਹਨੂੰ ਕਿਹਾ ਗਿਆ ਵੀ ਤੂੰ MLA ਦਾ ਨਾਂ ਨਹੀਂ ਪਵਾ, ਜੇ ਤੂੰ MLA ਦਾ ਨਾਂ ਪਵਾਏਂਗਾ ਤਾਂ ਕੇਸ ਕਮਜ਼ੋਰ ਹੋ ਜਾਊਗਾ। ਇਹ ਕਹਿਣ ਦੀ ਕੀ ਲੋੜ ਸੀ? ਭੈਣ ਪਿੱਟ ਪਿੱਟ ਕੇ ਕਹਿ ਰਹੀ ਹੈ ਮੇਰੇ ਭਾਈ ਦਾ ਕਤਲ MLA ਨੇ ਕਰਾਇਆ, MLA ਨੇ ਕਰਵਾਇਆ। ਕਿੱਥੇ ਗਿਆ ਲਾ ਐਂਡ ਆਰਡਰ ਯਾਰ ਪੰਜਾਬ ਦਾ?
ਅੱਛਾ, ਕੌਣ ਕਹਿੰਦਾ ਕਿ ਤੁਸੀਂ MLA ਦਾ ਨਾਮ ਨਾ ਪਾਓ ਵਿੱਚ?
ਉਹਦਾ ਭਾਈ ਨੂੰ ਪੁਲਿਸ ਵੱਲੋਂ ਕਿਹਾ ਗਿਆ, ਮੌਕੇ ਦੀ ਪੁਲਿਸ ਵੱਲੋਂ, ਚਰਨਜੀਤ ਚੰਨੀ ਨੂੰ ਦੱਸਿਆ, ਚਰਨਜੀਤ ਚੰਨੀ ਦਾ ਬਿਆਨ ਹੈ ਇਹ ਅੱਜ ਦਾ, ਜੋ XCM ਨੇ ਸਾਡੇ, ਉਹਦਾ ਪਰਿਵਾਰ ਕਹਿ ਰਿਹਾ, ਮੁੰਡੇ ਦਾ ਭਾਈ ਕਹਿ ਰਿਹਾ ਛੋਟਾ, ਵੀ ਸਾਨੂੰ ਕਿਹਾ ਗਿਆ ਤੁਸੀਂ ਨਾਂ ਨਾ ਪਾਓ।
ਤੁਹਾਡੀ ਪਰਿਵਾਰ ਨਾਲ ਗੱਲਬਾਤ ਹੋਈ? ਪਰਿਵਾਰ ਕੀ ਕਹਿ ਰਿਹਾ? ਤੁਹਾਡੀ ਗੱਲਬਾਤ ਹੋਈ ਪਰਿਵਾਰ ਨਾਲ?
ਪਰਿਵਾਰ ਨਾਲ ਯਾਰ ਹੁਣ ਕੀ ਗੱਲਬਾਤ ਕਰੀਏ, ਇਹਨੇ ਦੁੱਖ ਦੀ ਘੜੀ 'ਚ ਗੱਲ ਕਰ। ਪਿੰਡ ਦੇ ਲੋਕ ਸਾਥ ਦੇ ਰਹੇ ਨੇ ਸਾਰੇ ਪਰਿਵਾਰ ਦਾ, ਉਹ ਡਟੇ ਹੋਏ ਨੇ। ਉਹ ਕਹਿੰਦੇ ਅਸੀਂ ਓਨਾ ਚਿਰ ਉੱਠਦੇ ਨਹੀਂ, ਲਾਸ਼ ਆਈ ਰੱਖਾਂਗੇ, ਤਾਂ ਮਿੱਟੀ ਹੈ ਯਾਰ, ਉਹਨੂੰ ਰੱਖਣਗੇ ਉਹ, ਜਿੰਨਾ ਚਿਰ ਉਹ ਮਿੱਟੀ ਨੂੰ ਰੱਖਣਗੇ ਓਨਾ ਚਿਰ ਹੀ ਉਹਨਾਂ ਦਾ ਗੱਲ ਮੰਨੀ ਜਾਊ, ਸੁਣੀ ਜਾਊ, ਕਾਰਵਾਈ ਹੋਈ ਜਾਊ, ਸਹੀ ਜਾਂਚ ਹੋ ਸਕਦੀ ਹੈ। ਪਰ ਜਾਂਚ ਕਰਨੀ ਕਿਹਨਾਂ ਨੇ ਹੈ? ਪਰਿਵਾਰ ਮੰਗ ਕਰ ਰਿਹਾ ਵੀ ਕੋਈ, ਹਾਂਜੀ,
ਅੱਛਾ, ਤੁਹਾਨੂੰ ਕੀ ਲੱਗਦਾ ਹੈ, ਕੀ ਲੱਗਦਾ MLA ਦਾ ਹੱਥ ਹੈਗਾ ਇਸ ਕਤਲ ਦੇ ਵਿੱਚ? ਲੱਗ ਰਿਹਾ ਤੁਹਾਨੂੰ?
ਜਾਂਚ ਹੋਵੇ, ਜਾਂਚ ਕਰੀ ਜਾਵੇ, CBI ਬਿਠਾਈ ਜਾਵੇ ਜਾਂਚ ਲਈ, CBI ਤੋਂ ਸਿੱਧੀ ਜਾਂਚ ਕਰਵਾਈ ਜਾਵੇ, ਸੈਂਟਰ ਦੀ ਆਧਾਰ ਹੈਗਾ, ਉਹ ਨਿਰਪੱਖ ਜਾਂਚ ਕਰੂਗਾ CBI। ਜਦੋਂ ਪਰਿਵਾਰ ਕਹਿ ਰਿਹਾ, ਪਰਿਵਾਰ ਐਡਾ ਵੱਡਾ ਬੰਦਾ, ਨਾਮੀ ਬੰਦਾ, ਪੰਜਾਬ ਖਾਤਰ ਬੋਲਣ ਵਾਲਾ ਕਹਿ ਰਿਹਾ, ਤਾਂ ਜਾਂਚ ਜ਼ਰੂਰੀ ਹੈ ਜੀ। ਜਦੋਂ ਕੋਈ ਇਲਜ਼ਾਮ ਲਾ ਰਿਹਾ ਤਾਂ ਜਾਂਚ ਜ਼ਰੂਰੀ ਹੈ। ਹੁਣ ਇਹ ਪੰਜਾਬ ਦੀ ਸਰਕਾਰ ਹੈ, ਪੰਜਾਬ ਦੀ ਸਰਕਾਰ ਉੱਤੇ ਇਲਜ਼ਾਮ ਹੈ, ਪੰਜਾਬ ਪੁਲਿਸ ਤਾਂ ਹੁਣ ਕਦੇ ਵੀ ਨਹੀਂ ਨਾ ਪਾ ਸਕਦੀ MLA ਦਾ ਕੁਝ ਵੀ ਹੋ ਜੇ।
ਇਲਜ਼ਾਮ ਤਾਂ ਚੱਕ ਕੇ ਕਿਸੇ ਤੇ ਮਰਜ਼ੀ ਲਾ ਸਕਦੇ ਆ। 1.5-2 ਸਾਲ ਪਹਿਲਾਂ ਦੀ ਗੱਲ ਸੀ, ਉਹ ਜਿਹੜਾ MLA ਦੇ ਨਾਲ ਲੜਾਈ ਝਗੜਾ ਵੀ ਹੋਇਆ ਸੀ, ਬਹਿਸ ਬਸਾਈ ਵੀ ਹੋਈ ਸੀ। MLA ਨੂੰ ਕੀ ਫਾਇਦਾ ਇਸ 'ਚ ਹੋਊਗਾ? MLA ਨੂੰ ਤਾਂ ਸਗੋਂ ਡਰ ਹੋਊਗਾ, ਜੇਕਰ ਮੈਂ ਇਹ ਕਤਲ ਹੋ ਜਾਂਦਾ ਇਸ ਬੰਦੇ ਦਾ ਤਾਂ ਸਿੱਧੇ ਮੇਰੇ ਤੇ ਸਵਾਲ ਖੜੇ ਹੋਣਗੇ, ਕਿਉਂਕਿ ਮੇਰੇ ਨਾਲ ਹੀ ਰੌਲਾ ਚੱਲ ਰਿਹਾ ਸੀ ਜਿਹੜਾ ਸ਼ਰੇਆਮ ਮੀਡੀਆ ਦੇ ਵਿੱਚ ਸੀਗਾ।
ਹਾਂਜੀ ਹਾਂਜੀ, ਉਹ ਪਰਦੇ ਚੱਕਦਾ ਸੀ, ਪਰਦੇ ਖੋਲਦਾ ਸੀ, ਬੇਬਾਕੀ ਨਾਲ ਬੋਲਦਾ ਸੀ, ਉਹਦੀ ਜਾਇਦਾਦ ਦਾ ਵੇਰਵਾ ਅੰਕੜਾ ਕਢਾਈ ਫਿਰਦਾ ਸੀ ਵੀ ਇਹਦੇ ਕੋਲ ਇੰਨੀ ਜਾਇਦਾਦ ਆ ਗਈ, ਇਹਨੇ ਜਦੋਂ ਕਾਗਜ਼ ਭਰੇ ਸੀ ਉਦੋਂ ਕੋਲੇ ਕੋਈ ਇਹਦੇ ਕੋਲ ਜਾਇਦਾਦ ਨਹੀਂ ਸੀ। ਬੇਬਾਕੀ ਨਾਲ ਬੋਲਦਾ ਸੀ, ਇੰਨੇ ਟੂਰ ਬਾਹਰ ਦੇ ਲਾਇਆ, ਕਾਹਦੇ ਸਿਰ ਤੇ ਲਾਇਆ, ਇੰਨਾ ਰੁਪਈਆ ਇਹਦੇ ਕੋਲੇ ਕਿੱਥੋਂ ਆ ਗਿਆ, ਜ਼ਮੀਨ ਕਿੱਥੋਂ ਲੈ ਲਈ, ਐਂ ਖੁੱਲ ਕੇ ਬੋਲਦਾ ਸੀ ਉਹ, ਅੰਕੜੇ ਕਢਾਈ ਫਿਰਦਾ ਸੀ। ਤਾਂ ਅਗਲੇ ਨੂੰ ਹੋ ਹੀ ਜਾਂਦਾ, ਕੱਲ ਨੂੰ ਸਰਕਾਰ ਬਦਲ, ਦੂਜੀ ਸਰਕਾਰ ਨੂੰ ਪਤਾ ਲੱਗੂ ਇਹ ਅੰਕੜਿਆਂ ਦਾ, ਕਿਉਂ ਉਹਦੇ ਏਰੀਏ ਦਾ ਸੀ, ਸਰਪੰਚ ਸੀ, ਹੱਥ ਪੈਂਦਾ ਸੀ, ਨਾਲ ਦੇ ਬੰਦਿਆਂ ਨਾਲ ਲਿੰਕ ਸੀਗੇ, ਕੋਈ ਵੀ ਕਾਰਨ ਹੋ ਸਕਦਾ। ਆਪਾਂ ਨਹੀਂ ਕਹਿੰਦੇ, ਜਦੋਂ ਅਗਲਾ ਮੰਗ ਕਰ ਰਿਹਾ ਤਾਂ ਜਾਂਚ ਸ਼ਾਮਲ ਹੋਣ। CBI ਦੀ ਜਾਂਚ ਕਰ ਨਹੀਂ ਸਕਦੀ ਕਿ ਕਾਤਲ ਦੀ ਕਿਸੇ ਦਾ ਪੁੱਤ ਮਰਿਆ? ਇਹ ਪੰਜਾਬ ਸਰਕਾਰ ਆਪ ਹੀ ਕਹਦੇ। ਅੱਛਾ, ਤਾਂ ਆਪ ਕਹਿ ਰਹੇ ਨੇ, ਸਾਡੇ DIG ਸਾਹਿਬ ਦਾ ਬਿਆਨ ਹੈ ਵੀ ਲਾਅ ਐਂਡ ਆਰਡਰ ਦੀ ਸਥਿਤੀ ਗੰਭੀਰ ਹੈ, ਇੱਥੇ 50 ਫੌਜ ਦੀਆਂ ਟੁਕੜੀਆਂ ਲਾਈਆਂ ਜਾਣ, ਹੱਥ ਖੜੇ ਕਰ ਰਹੇ ਨੇ।
ਨਹੀਂ ਫਿਰ ਝੋਟਾ ਜੀ, ਜਿਵੇਂ ਤੁਸੀਂ ਕਹਿ ਰਹੇ ਹੋ ਜਿਹੜੇ ਸਰਕਾਰ ਦੇ ਖਿਲਾਫ ਬੋਲਦੇ ਜਾਂ MLA ਦੇ ਖਿਲਾਫ ਬੋਲਦੇ ਫਿਰ ਸਭ ਦੇ ਕਤਲ ਹੋਣਗੇ, ਤੁਸੀਂ ਬੋਲਦੇ ਫਿਰ ਤੁਹਾਡਾ ਵੀ ਕਤਲ ਹੋ ਸਕਦਾ, ਇਸ ਤਰੀਕੇ ਨਾਲ ਸਮਝੀਏ।
ਤੇ ਦਿਨ ਰਾਤ ਧਮਕੀਆਂ ਆਉਂਦੀਆਂ, ਕੀ ਕਰੀਏ ਜੀ? ਕਹਿੰਦੇ ਨੇ ਸ਼ਰੇਆਮ ਰੋਜ਼ ਸਵੇਰੇ ਦੁਪਹਿਰੇ ਸ਼ਾਮ ਝਾ ਧਮਕੀਆਂ ਆਉਂਦੀਆਂ, ਕਿਹਨੂੰ ਕਹੀਏ ਜਾ ਕੇ, ਕਿੱਥੇ ਆਲ ਭਾਰੀਆ ਕਰੀਏ?
ਕਦੋਂ ਵੀ ਹੋ ਸਕਦਾ ਉਹ ਨਾ ਹੀ ਲੱਗ ਜੂਗਾ ਵੀ ਇਹਨਾਂ ਦੀ ਪਰਸਨਲ ਦੁਸ਼ਮਣੀ ਸੀ, ਇਹ ਇੱਕ ਨਸ਼ੇ ਤੋਂ ਰੋਕਦਾ ਸੀ, ਕਿਸੇ ਨਸ਼ੇ ਵਾਲੇ ਦੀ ਵੀਡੀਓ ਪਾਤੀ, ਕਿਵੇਂ ਵੀ ਕੋਈ ਵੀ ਹੈ, ਚਾਹੇ ਭਾਨਾ ਹੈ ਜਾਂ ਉਹਦੇ ਏਜੰਟਾਂ ਦਾ ਕਹਿ ਕੇ ਮਰਵਾ ਕਿਸੇ ਨੂੰ ਵੀ, ਜੋ ਬੋਲਦੇ ਨੇ, ਕੋਈ ਵੀ ਬੰਦਾ ਜੋ ਪੰਜਾਬ ਖਾਤਰ ਪੰਜਾਬ ਦੀ ਸਰਕਾਰ, ਮੌਕੇ ਦੀ ਸਰਕਾਰ ਦੇ ਵਿਰੁੱਧ ਬੋਲਦਾ, ਜੋ ਅੱਜ ਦੀ ਥੋੜੀ ਹੈ ਇਹ ਜਦੋਂ ਦੀ ਸਦੀਆਂ ਬਣੀਆਂ ਆਈਆਂ, ਜੋ ਸਰਕਾਰਾਂ ਦੇ ਖਿਲਾਫ ਬਾਗੀ ਹੁੰਦੇ ਨੇ ਜਾਂ ਬੋਲਦੇ ਨੇ, ਉਹਨਾਂ ਨੂੰ ਮਰਵਾ ਦਿੱਤਾ ਜਾਂਦਾ ਜਾਂ ਜੇਲ੍ਹਾਂ ਸੁੱਟ ਦਿੱਤਾ ਜਾਂਦਾ NSA ਲਾ ਕੇ।
DIG Kuldeep Chahal ਸਿੱਧੇ ਤੌਰ ਤੇ ਕਹਿ ਰਹੇ ਆ ਕਿ ਪੁੱਛਗਿੱਛ ਦੇ ਵਿੱਚ ਹਜੇ ਤੱਕ ਅਜਿਹੀ ਕੋਈ ਗੱਲਬਾਤ ਸਾਹਮਣੇ ਨਹੀਂ ਆਈ। ਕਹਿੰਦੇ ਸਾਨੂੰ ਮੁੱਢਲੇ ਤੌਰ ਤੇ ਪੈਸੇ ਦਾ ਲੈਣ ਦੇਣ ਲੱਗ ਰਿਹਾ, ਪੁੱਛਗਿੱਛ ਜਿੰਨੀ ਹੋ ਪਾਈ ਹੈ। ਤੇ ਉਹ ਕਹਿੰਦੇ ਸੁਰੱਖਿਆ ਨੂੰ ਲੈ ਕੇ ਵੀ ਕਹਿੰਦੇ ਅਸੀਂ ਜਾਂਚ ਕਰ ਲਾਂਗੇ ਵੀ ਸੁਰੱਖਿਆ ਦੀ ਮੰਗ ਸੀ ਜਾਂ ਨਹੀਂ ਸੀਗੀ। ਕਹਿੰਦੇ ਇਹਨਾਂ ਕੋਲ 2029 ਤੱਕ ਤਾਂ ਲਾਇਸੈਂਸ ਹੈਗਾ ਸੀਗਾ ਅਸਲੇ ਦਾ,
ਜਮ੍ਹਾਂ ਕਰਵਾ ਲਿਆ ਸੀ 39 ਸ਼ਰੇਆਮ ਉਹਦਾ ਅਸਲਾ। ਉਹ ਦਿਨ ਰਾਤ ਸੁਰੱਖਿਆ ਦੀ ਮੰਗ ਕਰ ਰਿਹਾ ਸੀ। DIG ਸਾਹਿਬ ਫਿਰ CBI ਨੂੰ ਕਹਿਣਗਾ, DIG ਸਾਹਿਬ ਤਾਂ ਪੰਜਾਬ ਦੇ ਨੇ, ਪੰਜਾਬ 'ਚ ਮੌਕੇ ਦੀ ਸਰਕਾਰਾਂ ਨੇ ਇਲਜ਼ਾਮ ਲਾ ਰਿਹਾ, ਪਰਿਵਾਰ ਇਲਜ਼ਾਮ ਲਾ ਰਿਹਾ, ਮੈਂ ਤੁਸੀਂ ਤਾਂ ਹੀ ਲਾ ਰਹੇ ਨਾ, ਆਪਾਂ ਤਾਂ ਹੀ ਲਾ ਰਹੇ, ਪਿੰਡ ਦੇ ਲੋਕ ਲਾ ਰਹੇ ਨੇ। ਸਿੱਧਾ ਸਿੱਧਾ ਟੱਕਰਾ ਸੀ ਉਹਦਾ, ਦਿਨ ਰਾਤ ਉਹਦੀ ਇਹੀ ਗੱਲ ਸੀਗੀ। ਤਾਂ ਇਹ ਗੱਲ ਸਿੱਧਾ ਇਸ਼ਾਰਾ ਕਰਦੀ ਆ, ਪੁਆਇੰਟ ਕਰਦੀ ਹੈ, ਕਿਤੇ ਨਾ ਕਿਤੇ ਤਾਂ ਦਾਲ ਚ ਕਾਣ ਮੀਨ ਹੈਗਾ। ਨਾਲ ਰਹਿਣ ਵਾਲਾ ਬੰਦਾ, ਨਾਲ ਦੋਸਤ, ਪੈਸੇ ਦਾ ਲੈਣ ਦੇਣ ਕਿਵੇਂ, ਸਮਝ ਹੀ ਨਹੀਂ ਆਉਂਦੀ ਗੱਲ। ਇਹ ਤਾਂ ਕਹਾਣੀ ਹੁੰਦੀ ਹੈਗੀ, ਕਹਾਣੀ ਤਾਂ ਕਿਵੇਂ ਵੀ ਕੋਈ, ਜ਼ਿਆਦਾਤਰ ਕਹਾਣੀਆਂ ਆਪਾਂ ਦੇਖਦੇ ਹਾਂ, ਅਖਬਾਰਾਂ 'ਚ ਸੁਣਦੇ ਹਾਂ, ਪੜ੍ਹਦੇ ਹਾਂ ਵੀ ਅਸੀਂ ਸਿਕਿਉਰਿਟੀ ਤੋਂ ਲੈ ਕੇ ਆ ਰਹੇ ਸੀ ਜੇਲ੍ਹ 'ਚੋਂ ਬੰਦੇ ਨੂੰ, ਉਹਦਾ ਪਿਸਤੌਲ ਰਿਕਵਰ ਕਰਾਉਣਗੇ, ਉਹਨੇ ਪਿਸਤੌਲ ਚੱਕ ਲਿਆ ਤੇ ਅਸੀਂ ਉਹਦੇ ਗਿੱਟੇ 'ਚ ਗੋਲੀ ਮਾਰੀ। ਇਹ ਕਹਾਣੀ ਆਪਾਂ ਹਜ਼ਾਰ ਵਾਰ ਸੁਣ ਚੁੱਕੇ ਹਾਂ, ਪੜ੍ਹ ਚੁੱਕੇ ਹਾਂ, ਪਰ ਆਹ ਪਿੱਛੇ ਜੇ ਇੱਕ ਬਿਹਾਰ ਤੋਂ ਲਿਆਂਦਾ ਮੁੰਡਾ,
ਚਲੋ ਇਹ ਕਹਾਣੀਆਂ ਤਾਂ ਆਮ ਲੋਕਾਂ ਨੂੰ ਸਮਝ ਆ ਗਈਆਂ, ਆਮ ਲੋਕਾਂ ਨੂੰ ਸਮਝ ਆ ਗਈ, ਪਰ ਇਹ ਇਸ ਦੇ ਪਿਛਲੀ ਕਹਾਣੀ ਇਸ ਕਤਲ ਦੇ, ਕਿਉਂਕਿ ਉਹ ਜਿਹੜਾ ਸਰਪੰਚ ਦੇ ਨਾਲ ਜਿਸ ਨਾਲ ਲਾਗ ਡਾਟ ਦੱਸੀ ਜਾ ਰਹੀ ਹੈ, ਜਿਹੜਾ ਵਿਅਕਤੀ ਦਾ ਨਾਮ ਵਿੱਚ ਦਰਜ ਕਰਵਾਇਆ FIR ਦੇ ਵਿੱਚ, ਇੱਕ ਤਾਂ ਮਿੱਤਰ ਹੋ ਗਿਆ, ਇੱਕ ਉਹ ਆਪਾਂ ਕਹੀਏ ਕਿ ਜਿਸ ਦੇ ਪਰਿਵਾਰਕ ਮੈਂਬਰਾਂ ਦੇ ਵਿੱਚੋਂ ਹੀ ਇਸ ਦੀ ਮਾਤਾ ਦੇ ਵਿਰੁੱਧ ਜਿਸਨੇ ਸਰਪੰਚੀ ਲੜੀ ਸੀ, ਕਹਿੰਦੇ ਇਹ ਪੰਚਾਇਤ ਦਾ ਵੀ ਰੌਲਾ ਸੀਗਾ, ਪੰਚਾਇਤੀ ਜ਼ਮੀਨ ਛੁਡਵਾਈ ਸੀ ਉਹਨਾਂ ਦੀ। ਇਹ ਤਾਂ FIR ਦੇ ਵਿੱਚ ਪਰਿਵਾਰ ਨੂੰ।
ਕਿਵੇਂ ਵੀ ਕਿਸੇ ਨੂੰ ਵੀ ਫਸਾਉਣਗੇ ਜੀ, ਝੂਠਾ ਸੱਚਾ ਮੈਂ ਨਹੀਂ ਕਹਿੰਦਾ, ਪੂਰਨ ਜਾਂਚ ਹੋਵੇ, ਕਿੱਥੋਂ ਅਸਲਾ ਲੈ ਕੇ ਆਇਆ, ਕਿਵੇਂ ਲੈ ਕੇ ਆਇਆ, ਕਿਹਨੇ ਦਿੱਤਾ। ਇੱਕ ਦਿਨ ਦੀ ਪਲਾਨ ਨਾਲ ਤਾਂ ਬੰਦਾ ਮਾਰਿਆ ਨਹੀਂ ਜਾਂਦਾ। ਦੇਖੋ ਜੀ, ਕੋਈ ਐਂ ਤਾਂ ਹੈ ਨਹੀਂ ਵੀ ਚੱਕਿਆ ਗੋਲੀ ਮਾਰਤੀ, ਨਾਲ ਰਹਿਣ ਵਾਲੇ ਬੰਦੇ ਨੇ 15 ਸਾਲ ਨਾਲ ਰਿਹਾ ਹੋਵੇ, ਜਿਹਨੇ ਘਰ ਦੀ ਛੱਤ ਪਵਾ ਲਈ, ਜਿਹਨੇ ਇਲਾਜ ਵੀ ਕਰਾਇਆ ਹੋਵੇ ਨਸ਼ੇ ਤੋਂ ਨਾ, ਉਹ ਬੰਦਾ ਕਿਵੇਂ ਮਾਰ ਸਕਦਾ? ਨਾ ਹੀ ਕੋਈ ਬੰਦਾ ਐ ਪਾਪੀ ਹੁੰਦਾ, ਕੋਈ ਬਹੁਤ ਹੀ ਵੱਡਾ ਲਾਲਚ ਦਿੱਤਾ ਜਾਂਦਾ। ਅੱਜ ਕੱਲ੍ਹ ਆਪਾਂ ਦੇਖਦੇ ਹਾਂ ਉਹ ਵੀ ਰੋਜ਼ ਮਰਡਰ ਹੁੰਦੇ ਨੇ, ਘਰਾਂ 'ਚ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਨੇ। ਚਲੋ ਉਹ ਕੰਮ ਅਲੱਗ ਹੈ, ਊਂ ਤਾਂ ਪੰਜਾਬ 'ਚ ਰੋਜ਼ 4-5 ਥਾਂ ਗੋਲੀ ਚੱਲਦੀ ਚੱਲਦੀ ਹੈ ਨਿੱਤ ਦਿਹਾੜੇ ਹੀ, ਪਰ ਉਹ ਮੈਟਰ ਅਲੱਗ ਹੈ। ਉਹ ਇੱਕ ਗੈਂਗਸਟਰੀ ਬਾਅਦ ਉਹ ਵੀ ਆਪਦੇ ਪੰਜਾਬੀ ਭਰਾ ਨੇ ਆਪ 'ਚ ਲੜੀ ਜਾਂਦੇ ਨੇ। ਇਹ ਵੀ ਇੱਕ ਪੰਜਾਬੀ ਨੇ, ਪਿੰਡ ਦੇ ਬੰਦੇ ਨੇ, ਇਹ ਪਿੰਡ ਦੇ ਬੰਦੇ ਨੂੰ ਗੋਲੀ ਮਾਰੀ ਹੈ ਤੇ ਉਸ ਬੰਦੇ ਦਾ ਜਿਹਨੂੰ ਗੋਲੀ ਵੱਜੀ ਹੈ ਉਹਦਾ ਉੱਥੋਂ ਦੇ ਲੋਕਲ MLA ਨਾਲ ਸਿੱਧਾ ਸਿੱਧਾ ਟੱਕਰਾ ਸੀ, ਕਾਫੀ ਲੰਬੇ ਸਮੇਂ ਤੋਂ ਵਾਦਾਂ ਵਿਵਾਦਾਂ 'ਚ ਸੀਗਾ। ਤਾਂ ਪਰਿਵਾਰ ਜੋ ਮੰਗ ਕਰ ਰਿਹਾ ਉਹ ਜਾਇਜ਼ ਕਰ ਰਿਹਾ, ਪਰਿਵਾਰ ਦੀ ਮੰਗ ਮੰਨਣੀ ਚਾਹੀਦੀ ਹੈ। ਮੈਂ ਤਾਂ ਕਹਿਣਾ CBI ਜਾਂਚ ਹੋਵੇ, ਫਿਰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਸਕਦਾ।
ਨਹੀਂ, ਕੀ ਲੱਗਦਾ ਕਿ ਉਹਨਾਂ ਨੂੰ ਪਤਾ ਲੱਗ ਗਿਆ ਸੀ ਇਹਦੇ ਕੋਲ ਹੁਣ ਅਸਲਾ ਹੈ ਨਹੀਂਗਾ, ਹੁਣ ਇਹ ਸਹੀ ਮੌਕਾ ਹੈਗਾ ਕਤਲ ਕਰਨ ਦਾ?
ਹਾਂਜੀ, ਪਤਾ ਸੀ ਵੀ ਲਾਇਸੈਂਸ ਜਮ੍ਹਾਂ, ਹੁਣ ਅਗਲਾ ਰੋਜ਼ ਬੋਲਦਾ ਸੀ, ਸਿਕਿਉਰਟੀਆਂ ਮੰਗਦਾ ਸੀ, ਅਰਜ਼ੀਆਂ ਲਾਉਂਦਾ ਸੀ। ਹੁਣ ਅਰਜੀ ਜਾਊਗੀ ਸਰਕਾਰੇ ਦਰਬਾਰੇ, ਸਰਕਾਰ ਦਰਬਾਰ ਕਿਹਦੀ, ਅਗਲੇ ਨੂੰ ਪਤਾ ਲੱਗ ਜਾਂਦਾ। ਅਗਲਾ ਗਾਹਾਂ ਸਿੱਧੂ ਮੂਸੇਵਾਲੇ ਦਾ ਵੀ ਐਂ ਹੋਇਆ, ਟੀਵੀ ਤੇ ਹੀ ਵਾਇਰਲ ਕਰਤੀ ਸੀ। ਆਹ ਕਿਹੜਾ ਸੀ ਪੰਨੂ ਸਾਹਿਬ ਉਦੋਂ ਦਾ ਮੀਡੀਆ ਇੰਚਾਰਜ ਹੈ, ਉਹਨਾਂ ਨੇ ਵਾਇਰਲ ਕਰੀ ਸੀ। ਉਹ ਵੀ ਬਰੋਬਰ ਦੇ ਭਾਗੀਦਾਰ ਨੇ ਵੀ ਤੁਸੀਂ ਇਹਦੀ ਸਿਕਿਉਰਿਟੀ ਕਿਉਂ ਕਹੀ ਵੀ ਸਿਕਿਉਰਿਟੀ ਵਾਪਸ ਲੈ ਲਈ, ਖਬਰ ਚਲਾਈ ਸੀ। ਜੇ ਉਹਦੀ ਖਬਰ ਚੱਲੀ ਤਾਂ ਉਹਨਾਂ ਨੂੰ ਪਤਾ ਲੱਗ ਗਿਆ ਵੀ ਸਿਕਿਉਰਿਟੀ ਵਾਪਸ ਹੈ, ਠੋਕ ਦੋ। ਇਸ਼ਾਰਾ ਹੋਇਆ ਸੀ ਨਾ ਇੱਕ ਤਰ੍ਹਾਂ ਦਾ, ਸਿੱਧਮ ਸਿੱਧਾ ਸਾਰਾ ਹੋ ਗਿਆ ਵੀ ਜਾਓ ਭਾਈ ਰਾਹ ਖੁੱਲ੍ਹਾ ਹੈ। ਆਈ ਇਹਦੇ ਵਾਸਤੇ ਇਸ਼ਾਰਾ ਹੋਇਆ ਹੋ ਕੋਈ।
ਉਸੇ ਤਰੀਕੇ
ਐਵੇਂ ਤਾਂ ਵੀਰ ਜੀ ਕੋਈ ਕਿਸੇ ਨੂੰ ਮਾਰਦਾ ਨਹੀਂ, ਤੁਸੀਂ ਨਹੀਂ ਮਾਰਿਆ ਅਜੇ ਤੱਕ ਕਿਸੇ ਨੂੰ, ਸਾਰੀ ਉਮਰ ਹੋ ਗਈ ਤੁਹਾਡੀ, ਮੈਂ ਨਹੀਂ ਮਾਰਿਆ ਬਿਨਾਂ ਗੱਲ ਤੋਂ ਪਿੰਡ ਦੇ ਬੰਦੇ ਨੂੰ। ਜੇ 4 ਲੱਖ ਦਾ ਰੌਲਾ ਸੀ, ਕਦੇ ਪਬਲਿਕ ਡੋਮੇਨ 'ਚ ਤਾਂ ਆਇਆ ਹੁੰਦਾ। ਉਹ ਪਿੰਡ ਦਾ ਸਰਪੰਚ ਰਿਹਾ, ਉਹਦੀ ਮਾਤਾ ਸਰਪੰਚ ਰਹੀ ਹੈ, ਪਿੰਡ 'ਚ ਹੋਰ ਸਰਪੰਚ ਹੈ, ਲੱਖਾਂ ਲੋਕ ਪਿੰਡ 'ਚ ਵੱਸਦੇ ਨੇ। ਕਦੇ ਪਬਲਿਕ ਡੋਮੇਨ 'ਚ ਤਾਂ ਇਹ ਗੱਲ ਆਉਂਦੀ ਵੀ ਸਰਪੰਚ ਨੇ ਤੋਂ ਪੈਸੇ ਲੈਤੇ ਨੇ ਜਾਂ ਦਿੱਤੇ ਨੇ।
ਕਹਿੰਦੇ ਕਮਾਲ ਦਾ ਪਿੰਡ ਬਣਾਤਾ, ਕਰੋੜਾਂ ਰੁਪਈਆ ਆਪਣੇ ਪੱਲਿਓਂ ਵੀ ਕਈ ਪੈਸੇ ਉਹਨੇ ਲਾਤੇ, ਪੀਆਰ ਛੱਡ ਕੇ ਵਿਦੇਸ਼ ਦੀ ਇੱਥੇ ਆਇਆ ਸੀ ਪਿੰਡ ਦੇ ਵਿੱਚ।
ਪੀਆਰ ਸੀ ਕਹਿੰਦੇ ਬਾਹਰ ਦਾ ਪੱਕਾ, ਛੱਡ ਕੇ ਆਇਆ ਸੀ ਤੇ ਸਿਉਣੇ ਵਰਗਾ ਪਿੰਡ ਬਣਾਤਾ। ਪਿੰਡ ਮੂੰਹੋਂ ਬੋਲਦਾ। ਤੁਸੀਂ ਕੱਲ ਨੂੰ ਉੱਥੇ ਜਾ ਕੇ ਆਏ ਹੋ, ਲੋਕਾਂ ਦਾ ਪਿਆਰ ਦੇਖਿਓ ਉਹਦੇ ਨਾਲ, ਬੇਬਾਕੀ ਨਾਲ ਬੋਲਦਾ ਸੀ, ਹਰੇਕ ਪੰਜਾਬ ਪੱਖੀ ਧਰਨੇ 'ਚ ਜਾਂਦਾ ਸੀ, ਸਾਡੀ ਪੂਰੀ ਸਪੋਰਟ ਕਰਦਾ ਸੀ। ਸਾਨੂੰ ਕਿਹੜਾ ਉਹ ਬਚਪਨ ਦਾ ਜਾਣਦਾ ਸੀ, ਹੁਣ ਜਦੋਂ ਦੇ ਅਸੀਂ ਲੜਨ ਲੱਗੇ ਆ ਇਸ ਨਸ਼ੇ, ਉਹ ਵੀ ਸਾਡੀ ਸਪੋਰਟ ਕਰਨ ਲੱਗ ਗਿਆ, ਉੱਥੇ ਰਾਹਾਂ ਮਿਲਣ ਲੱਗ ਗਿਆ। ਉਹ ਪੜ੍ਹਿਆ ਲਿਖਿਆ ਸੀ, ਅਸੀਂ ਮਾੜੇ ਜਿਹੇ ਦੇਸੀ ਹਿਸਾਬ ਦੇ ਆ।
ਲੱਗਦਾ ਕਿ ਫਿਰ ਇਹ ਜਿਹੜੀ ਡੀਆਈਜੀ ਕਹਾਣੀ ਦੱਸ ਰਿਹਾ ਹੈ, ਨਹੀਂ ਲੱਗਦਾ ਫਿਰ ਜਿਹੜੀ ਇਹ ਡੀਆਈਜੀ ਕਹਾਣੀ ਦੱਸ ਰਹੇ 5 5.5 ਲੱਖ ਦੀ, ਜਿਹੜੇ ਬੰਦੇ ਦਾ ਇੰਨਾ ਰੁਤਬਾ ਹੋਵੇ ਉਹ 5 5.5 ਲੱਖ ਕਿਸ ਦਾ ਨੱਪੂਗਾ?
ਨਾ ਕਿਉਂ ਨੱਪੂਗਾ, ਕਿਉਂ ਉਹ ਐਂ ਉਹ ਕੀ ਕਹਿ ਰਹੇ ਨੇ ਜੀ? ਮੈਂ ਤਾਂ ਇਹ ਖਬਰ ਸੁਣੀ ਵੀ ਉਹਨੇ ਦੇਣਾ ਸੀ ਕਿ ਲੈਣਾ ਸੀ,
ਉਹ ਕਹਿੰਦੇ ਕਿ ਇਹਨਾਂ ਦਾ ਆਪਸੀ ਰੋਲਾ ਸੀ 5 5.5 ਲੱਖ ਦਾ, ਤੇ ਇਸੇ ਦੇ ਚੱਲਦੇ।
ਵੀ ਸਰਪੰਚ ਨੇ ਲੈਣੇ ਸੀ ਕਿ ਜਿੰਦਰ ਨੇ ਲੈਣੇ। ਬਾਈ ਜੀ ਕਹਾਣੀ ਹੈ, ਕਹਾਣੀ ਬਣਾਈ ਜਿਵੇਂ ਫਿਰ ਸਕ੍ਰਿਪਟ ਲਿਖ ਦਿੰਦੇ ਨਾ, ਸਕ੍ਰਿਪਟ। ਸਿੱਧੂ ਮੂਸੇਵਾਲੇ ਦੇ ਕਤਲ ਦੀ ਹਜੇ ਤੱਕ ਪ੍ਰੈਸ ਕਾਨਫਰੰਸ ਨਹੀਂ ਹੋਈ, ਹਾਲੇ ਤੱਕ ਕੈ ਵਰੇ ਹੋ ਗਏ ਵੀ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਵੀ ਕਿੱਥੋਂ ਅਸਲਾ ਆਇਆ, ਕਿਹੜੇ ਕਿਹੜੇ ਬੰਦਿਆਂ ਨੇ ਪਲਾਨਿੰਗ ਕਰੀ, ਕੌਣ ਕਿਵੇਂ ਚੱਲਿਆ, ਕੌਣ ਕਿੱਥੋਂ ਕਿੱਥੇ ਆਇਆ, ਕਿੰਨੇ ਵਜੇ ਨਾਕੇ ਤੋਂ ਕੋਈ, ਕਿੰਨੇ ਵਜੇ ਉੱਥੇ ਕਿ ਕਿੰਨੇ ਵਜੇ ਕੌਣ ਕਤਲ ਚਲਾਉਣ ਵੇਲੇ। ਹਜੇ ਤੱਕ ਪ੍ਰੈਸ ਕਾਨਫਰੰਸ ਤੁਸੀਂ ਸੁਣੀ ਹੈ? ਨਿੱਕੀਆਂ ਨਿੱਕੀਆਂ ਗੱਲਾਂ ਤੇ ਪ੍ਰੈਸ ਕਾਨਫਰੰਸ ਹੋ ਜਾਂਦੀ ਹੈ। ਉਹ ਬਠਿੰਡੇ ਵਾਲੀ ਮੈਡਮ ਫੜੀ ਗਈ ਸੀ, ਉਹਦੀ ਪ੍ਰੈਸ ਕਾਨਫਰੰਸ ਨਹੀਂ ਸੁਣੀ ਹਜੇ ਤੱਕ ਆਪਾਂ। ਇਹਦੀ ਤਾਂ ਪ੍ਰੈਸ ਕਾਨਫਰੰਸ
ਤੁਸੀਂ ਸ਼ਾਇਦ ਮੁੱਖ ਮੰਤਰੀ ਦਾ, ਨਹੀਂ ਝੋਟਾ ਜੀ, ਤੁਸੀਂ ਸ਼ਾਇਦ ਗੁਜਰਾਤ 'ਚ ਮੁੱਖ ਮੰਤਰੀ ਦਾ ਬਿਆਨ ਨਹੀਂ ਸੁਣਿਆ ਸੀ। ਉਹਨਾਂ ਨੇ ਕਿਹਾ ਸੀ ਗੋਲਡੀ ਬਰਾੜ ਅਸੀਂ ਫੜ ਲਿਆ ਵਿਦੇਸ਼ ਦੇ ਵਿੱਚ, ਲੈ ਕੇ ਆ ਰਹੇ ਸੀ ਉਹਨੂੰ।
ਤੇ ਕਿੱਥੇ ਰਹਿ ਗਿਆ ਫਿਰ ਜੀ ਉਹ?
ਨਹੀਂ ਤੁਸੀਂ ਕਹਿਣਾ ਵੀ ਪ੍ਰੈਸ ਕਾਨਫਰੰਸ ਨਹੀਂ ਦਿੰਦੇ ਤਾਂ ਸੀਐਮ ਹੋਣੀ ਬਿਆਨ।
ਉਹ ਫਿਰ ਝੂਠ ਅਸਲੀ ਜਿਹੜੀ ਅਸਲੀਅਤ ਹੁੰਦੀ ਆ ਉਹ ਨਹੀਂ। ਇਹ ਤਾਂ ਤੁਸੀਂ ਆਪ ਹੀ ਜਵਾਬ ਦੇਤਾ ਪੱਤਰਕਾਰ ਸਾਹਿਬ, ਐਸੇ ਪੱਤਰਕਾਰ ਤਾਂ ਇਹੀ ਗੱਲ ਕਰਦੇ ਨਹੀਂ ਹੁੰਦੇ, ਸਲੂਟ ਆ ਤੁਹਾਨੂੰ। ਇਹ ਤਾਂ ਤੁਸੀਂ ਆਪ ਹੀ ਜਵਾਬ ਦੇਤਾ ਆਪ ਦੇ ਪ੍ਰਸ਼ਨ ਦਾ। ਝੂਠ ਦਾ ਢੋਲ ਵਜਾਉਣਾ, ਜਿਵੇਂ ਕਹਿੰਦੇ ਨੇ ਆਹ ਕੱਲ ਮੈਂ ਖਬਰ ਪੜ੍ਹ ਰਿਹਾ ਕਿ ਪਟਿਆਲੇ 'ਚ ਨਸ਼ੇ ਪ੍ਰਤੀ ਸੀ ਜੰਗ ਜਿੱਤ ਲਈ।
ਪਟਿਆਲੇ 'ਚ ਅਸੀਂ ਨਸ਼ੇ ਵਿਰੁੱਧ ਜੰਗ ਜਿੱਤ ਲਈ, ਪੰਨੂ ਸਾਹਿਬ ਹਰੀ ਝੰਡੀ ਦੇਣਗੇ। ਆ ਪਰਸੋਂ 3-4 ਜਵਾਕਾਂ ਦੀਆਂ ਲਾਸ਼ਾਂ ਰੱਖੀਆਂ ਨੇ ਸੜਕ ਤੇ,
ਗੁਰੂ ਹਰਸਹਾਏ,
ਗੁਰੂ ਹਰਸਹਾਏ ਲੱਖੋਂ ਕੇ ਬਹਿਰਾਮਪੁਰ। ਅੱਜ ਫੇਰ ਅਖਬਾਰੀ ਖਬਰਾਂ 2-3 ਅੱਜ ਮਰ ਗਏ। ਝੂਠ ਫਰੇਬ ਪ੍ਰਚਾਰਿਆ ਜਾ ਰਿਹਾ ਹੈ, ਸਾਨੂੰ ਮੂਰਖ ਬਣਾਇਆ ਜਾ ਰਿਹਾ ਹੈ। ਛੇਕੜ ਨੂੰ ਲੋਕ ਦੇਖੋ, ਸੰਦੀਪ ਸਿੰਘ ਸਿੱਧੂ ਚੱਲ ਗਿਆ ਜੀ, ਉਹਦੇ ਭਰਾ ਨੇ ਉਹਦਾ ਪੋਸਟਮਾਰਟਮ ਨਹੀਂ ਕਰਵਾਇਆ ਗਿਆ, ਉਹਦੀ ਮੌਤ ਦਾ ਕਾਰਨ ਨਹੀਂ ਪਤਾ ਲੱਗਿਆ, ਐਕਸੀਡੈਂਟ ਕਹਿ ਕੇ ਉਹ ਮਰ ਗਿਆ। ਸੁਣੀ ਚਲੋ ਗੱਲ ਜੀ। ਸੰਦੀਪ ਸਿੰਘ ਸਿੱਧੂ, ਸੰਦੀਪ ਸਿੱਧੂ, ਸੰਦੀਪ ਸਿੰਘ ਸੁਖਦੀਪ ਸਿੱਧੂ, ਉਹਦਾ ਕੋਈ ਇਨਸਾਫ ਨਹੀਂ ਮਿਲਿਆ। ਉਹਦਾ ਪਿਓ ਵਿਚਾਰਾ ਰੋਜ਼ ਦਰ ਦਰ ਬਜ਼ੁਰਗ ਬੰਦਾ ਭੜਕਦਾ ਫਿਰਦਾ, ਇਨਸਾਫ ਲਈ ਰੋਂਦਾ ਫਿਰਦਾ, ਪਿੱਟਦਾ ਫਿਰਦਾ। ਐਡੇ ਵੱਡੇ ਜਿਹਦੀ ਐਡੀ ਦੁਨੀਆ 'ਚ ਧਾਕ ਹੋਵੇ, ਜਿਹਦੇ ਕੋਲ ਐਡਾ ਇਨਕਮ ਸੋਰਸ ਹੋਵੇ, ਐਡਾ ਨਾਮ ਹੋਵੇ, ਜਿਹਦੀ ਦੁਨੀਆ ਨੇ ਟਵੀਟ ਕਰੇ ਹੁਣ ਮੌਤ ਤੇ, ਉਹਨੂੰ ਇਨਸਾਫ ਨਹੀਂ ਮਿਲਦਾ ਤਾਂ ਇੱਕ ਆਮ ਬੰਦੇ ਨੂੰ ਕਿੱਥੋਂ ਇਨਸਾਫ ਮਿਲ ਜੂ? ਪੱਤਰਕਾਰ ਸਾਹਿਬ, ਮੈਂ ਨਹੀਂ ਮੰਨਦਾ ਇਹ ਗੱਲ ਨੂੰ। ਬੋਲਣ ਨੂੰ ਮਾਰ ਦਿੱਤਾ ਜਾਣਾ, ਮਾਰ ਕੇ ਕਹਾਣੀ ਕੋਈ ਵੀ ਬਣਾ ਦੇਣਗੇ। ਕੱਲ ਨੂੰ ਹੋਰਾਂ ਦੀ ਮੌਤ ਫੇਰ ਇਹ ਕੋਈ ਆਖਰੀ ਤੇ ਪਹਿਲੀ ਮੌਤ ਥੋੜੀ ਹੈ, ਕੱਲ ਨੂੰ ਹੋਰ ਹੋਣੀ ਹੈ, ਉਹਦੀ ਵੀ ਕੋਈ ਨਾ ਕੋਈ ਕਹਾਣੀ ਬਣਾ ਦੇਣੀ ਹੈ। ਉਹ ਕਹਾਣੀ ਲੋਕਾਂ ਨੂੰ ਚੱਕ ਵੀ ਹਾਂ ਠੀਕ ਹੈ, ਇਹੀ ਜਿਹੀ ਕਹਾਣੀ ਬਣਾਉਂਦੇ ਨੇ, ਫਿੱਟ ਕਰਦੇ ਨੇ, ਚਲੋ, ਔਰ ਕਾਲੇ ਅੱਖਰ ਕਰ ਦਿੰਦੇ ਨੇ। ਕਹਾਣੀਆਂ ਬਣਾਉਣ ਚ ਐਕਸਪਰਟ ਨੇ, ਕਾਰਵਾਈ ਕਰਨ ਚ ਐਕਸਪਰਟ ਨਹੀਂ, ਨਿਰੰਤਰ ਰਹਿ ਕੇ। ਬਾਕੀ ਸਰਕਾਰ ਹੁੰਦਿਆਂ ਸਰਕਾਰੀ ਜਦੋਂ ਸਰਕਾਰ ਅਗਲਾ ਇਲਜ਼ਾਮ ਲਾ ਰਿਹਾ ਹੈ ਵੀ ਭਾਈ ਜਾਂਚ ਕਰੋ ਤਾਂ ਜਾਂਚ ਕਰੀ ਜਾਵੇ, ਜੇ ਕਲੀਅਰ ਹੁੰਦਾ ਤਾਂ ਕਲੀਅਰ ਕਰਿਆ ਜਾਵੇ।
ਤੇ ਉਹ ਤਾਂ ਕਹਿ ਰਹੇ ਸੀ ਜਾਂਚ ਕਰ ਰਹੇ ਹੈਗੇ ਆ, ਆਪਣੇ ਪੱਧਰ ਉੱਪਰ ਜਾਂਚ ਕਰ ਰਹੇ, ਪੰਜਾਬ ਪੁਲਿਸ ਕਹਿ ਰਹੀ ਆਪਣੇ ਪੱਧਰ ਉੱਪਰ ਜਾਂਚ ਕਰ ਰਹੇ ਆ।
ਉਹਨਾਂ ਨੇ ਤਾਂ ਕਹਾਣੀ ਮੁਕਾਤੀ, ਉਹਨਾਂ ਨੇ ਤਾਂ ਕਹਾਣੀ ਮੁਕਾਤੀ, ਅਸੀਂ ਜਾਂਚ ਕਰ ਲਈ ਇੱਕ ਦਿਨ 'ਚ ਹੀ ਵੀ ਜਿੰਦਰ ਸੀ ਆਏ ਸੀ, ਪੈਸਿਆਂ ਦਾ ਮਾਮਲਾ ਸੀ, ਵੀ ਆਹ ਬੰਦੇ ਆਏ ਸੀ, ਨਾ ਕੋਈ ਪਿਸਤੌਲ ਦਾ ਦੱਸਿਆ, ਨਾ ਕੋਈ ਹੋਰ ਗੱਲ ਦੱਸੀ, ਨਾ ਕੋਈ ਗੱਲ, ਇੱਕ ਦਿਨ 'ਚ ਹੀ ਰੌਲਾ ਮੁਕਾਤਾ।
ਕੀ ਲੱਗਦਾ?
ਉਹਨਾਂ ਨੇ ਤਾਂ ਕਹਾਣੀ ਨਿਬੇੜਤੀ।
ਪਰਮਿੰਦਰ ਜੀ, ਮੈਂ ਨਾ ਤੁਹਾਨੂੰ ਉਂਗਲਾਂ ਤੇ ਕੇਸ ਅਜਿਹੇ ਗਿਣਾ ਸਕਦਾ ਕਿ ਜਦੋਂ ਫਿਰ ਜਾਂਚ ਦੀ ਗੱਲ ਆਉਂਦੀ ਹੈ ਕਿ ਸੀਬੀਆਈ ਤੋਂ ਜਾਂਚ ਪੰਜਾਬ ਸਰਕਾਰ ਤਾਂ ਆਪਣੇ ਪੱਧਰ ਉੱਪਰ ਨਹੀਂ ਦਿੰਦੀ ਹੁੰਦੀ, ਇਹ ਤਾਂ ਫਿਰ ਕੋਰਟ ਦੇ ਰਸਤੇ ਬਚਦੇ ਹੈਗੇ ਆ। ਉਂਗਲਾਂ ਤੇ ਕੇਸ ਆ ਆਪਣਾ, ਹਜੇ ਹੁਣੇ ਹੁਣੇ ਕੇਸ ਵਾਪਰਿਆ ਕਰਨਲ ਬਾੜ ਦੇ ਕੇਸ ਦੇ ਵਿੱਚ ਕੀ ਕੁਝ ਹੋਇਆ ਸੀਗਾ। ਉਸ ਤੋਂ ਪਹਿਲਾਂ ਬਠਿੰਡਾ ਦੇ ਵਿੱਚ ਨਰਿੰਦਰਦੀਪ ਦਾ ਆਪਾਂ ਕਹੀਏ ਕਿ ਕਸਟਡੀ ਦੇ ਵਿੱਚ ਕਤਲ ਦੇ ਇਲਜ਼ਾਮ ਲੱਗਦੇ, ਉਸ ਕੇਸ 'ਚ ਕੀ ਕੁਝ ਹੋਇਆ, ਉਂਗਲਾਂ ਦੇ ਉੱਪਰ ਕੇਸ ਗਿਣੇ ਹੋਏ ਆ। ਕੀ ਲੱਗਦਾ ਪੰਜਾਬ ਸਰਕਾਰ ਸੀਬੀਆਈ ਨੂੰ ਆਪਣੇ ਆਪ ਸੌਂਪ ਦੂਗੀ ਜਾਂਚ?
ਜੇ ਪਰਿਵਾਰ ਪ੍ਰੈਸ਼ਰ ਪਾਏ ਗਿਆ ਸੌਂਪਣਾ ਪਊਗਾ। ਲਾਸ਼ ਆ ਉਹਨਾਂ ਕੋਲੇ, ਲਾਸ਼ ਜਿੰਨਾ ਚਿਰ ਉਹਨਾਂ ਕੋਲੇ ਮਿੱਟੀ ਆ ਆਪਦੇ ਪੁੱਤ ਦੀ ਜਵਾਨ ਦੀ, ਉਹ ਲੈ ਕੇ ਬੈਠਣਗੇ, ਖਬਰਾਂ ਚੱਲਣਗੀਆਂ, ਤੁਹਾਡਾ ਪੱਤਰਕਾਰ ਭਾਈਚਾਰਾ ਹੱਕ ਸੱਚ ਦੀ ਗੱਲ ਕਰੂਗਾ ਵੀ ਭਾਈ ਲਾਸ਼ ਰੱਖੀ ਬੈਠੇ ਨੇ, ਕਿਉਂ ਰੱਖੀ ਬੈਠੇ ਨੇ? ਉਹ ਕਹਿਣਗੇ ਲੋਕ ਕਾਰਨ ਹੈ, ਇਲਜ਼ਾਮ ਹੈ ਮੌਕੇ ਦੀ ਸਰਕਾਰ ਤੇ, ਤਾਂ ਭਾਈ ਜਾਂਚ ਕਰੋ। ਜਾਂਚ ਕੌਣ ਕਰ ਰਿਹਾ? ਪੰਜਾਬ ਪੁਲਿਸ, ਪੰਜਾਬ ਸਰਕਾਰ। ਨਹੀਂ ਜੀ, ਸਾਨੂੰ ਸੀਬੀਆਈ ਦੀ ਲੋੜ ਹੈ, ਸੀਬੀਆਈ ਜਾਂਚ ਕਰੇ, ਤਾਂ ਸੀਬੀਆਈ ਜਾਂਚ ਕਰੂਗੀ। ਪੰਜਾਬ ਪੁਲਿਸ ਨੇ ਤਾਂ ਨਰਿੰਦਰ ਜਿਹੜਾ ਉਹ ਤੁਸੀਂ ਦੱਸਿਆ ਬਾਠ ਸਾਹਿਬ ਵਾਲਾ ਮਾਮਲਾ ਸੀ, ਉਹਦੇ 'ਚ ਵੀ ਖਾਨਾ ਪੂਰਤੀ ਕਰਤੀ ਸੀ, ਤਾਂ ਉਹਨਾਂ ਨੇ ਜਾਂਚ ਕਰਕੇ ਉਹਨਾਂ ਨੂੰ ਦੋਸ਼ੀ ਕਰਾਰ ਕਰਿਆ। ਸ਼ਾਇਦ ਹੁਣ ਉਹ ਨਰਿੰਦਰ ਦੀ ਬਠਿੰਡੇ ਵਾਲਾ ਮਾਮਲਾ ਵੀ, ਉਹਦੀ ਵੀ ਜਾਂਚ ਹੋਵੇ, ਪ੍ਰਮਾਤਮਾ ਕਰੇ। ਉਹਦੇ 'ਚ ਹੋਰ ਵੀ ਕਈ ਕੇਸ ਨੇ। ਜੇ ਮੈਂ ਤਾਂ ਕਹਿਣਾ ਸਿੱਧੂ ਮੂਸੇਵਾਲੇ ਦੀ ਜਾਂਚ ਵੀ CBI ਦੇ ਪਿਓ ਨੇ ਮੰਗ ਕਰੀ ਹੈ ਕਈ ਵਾਰ, ਪਰ ਹੋ ਨਹੀਂ ਰਹੀ। ਇੱਥੇ ਅੰਡਰ ਟ੍ਰਾਇਲ ਕੋਰਟ 'ਚ ਕੇਸ ਚੱਲ ਰਿਹਾ, ਜੇ ਉਹਦੀ CBI ਜਾਂਚ ਹੋ ਜੇ, ਦੁੱਧ ਦੁੱਧ ਪਾਣੀ ਦਾ ਪਾਣੀ ਹੋ ਜੇ। ਪਰ ਇਨਸਾਫ ਨਹੀਂ ਮਿਲਦਾ ਜੀ, ਮੈਂ ਨਹੀਂ ਮੰਨਦਾ ਇਨਸਾਫ ਮਿਲਦਾ। ਕਿੱਥੇ ਇਨਸਾਫ ਕਿਹਨੂੰ ਮਿਲ ਗਿਆ?
ਤਾਂ ਮਤਲਬ ਹੁਣ ਆਪਾਂ ਇਹ ਸਮਝੀਏ ਇਨਸਾਫ ਦੀ ਉਮੀਦ ਤਾਂ ਘੱਟ ਹੈਗੀ ਹੈ ਤੇ ਆਪਣੀ ਆਪਣੀਆਂ ਜਾਨਾਂ ਪੰਜਾਬ ਦੇ ਵਿੱਚ ਆਪ ਰੱਖਿਆ ਕਰਨੀ ਚਾਹੀਦੀ ਹੈ ਜਾਂ ਕਰਨੀ ਪਊਗੀ ਪੰਜਾਬ ਪੁਲਿਸ ਤੋਂ ਸੁਰੱਖਿਆ।
ਇਨਸਾਫ ਲੈਣ ਲਈ ਰੋਲਣਾ ਪਊਗਾ। ਕਈ ਸਾਲ ਕੋਰਟਾਂ ਦੇ ਚੱਕਰ, ਹਾਈ ਕੋਰਟਾਂ ਦੇ ਚੜ੍ਹ ਚੜ੍ਹ ਬੰਦਾ ਕੁੱਬਾ ਹੋ ਜਾਂਦਾ ਹੈ। ਅੱਜ ਜਾਂ ਫਿਰ ਵਕੀਲਾਂ ਨਾਲ, ਪੁਲਿਸ ਵਾਲਿਆਂ ਨਾਲ ਖੱਜਲ ਖੁਆਰ, ਤਾਂ ਫਿਰ ਧਮਕੀਆਂ, ਜੋ ਇਨਸਾਫ ਲੈਤੇ ਨੇ ਜਿਨ੍ਹਾਂ ਨੇ ਵੱਡੇ ਬੰਦਿਆਂ ਖਿਲਾਫ, ਵੱਡੇ ਬਾਬਿਆਂ ਖਿਲਾਫ ਇਨਸਾਫ ਲੈ ਲਏ ਕਈ ਬੰਦਿਆਂ ਨੇ CBI ਰਾਹੀਂ, ਉਹ ਦੂਜੀ ਦੂਜੀ ਪੀੜ੍ਹੀ ਜਾਂ ਜਾਅਲੀ ਐਨਕਾਊਂਟਰ ਦੇ ਵੱਡੇ ਵੱਡੇ ਅਫਸਰਾਂ ਖਿਲਾਫ CBI through ਇਨਸਾਫ ਲਏ ਨੇ, ਉਹਨਾਂ ਦੀ ਕਈ ਪੀੜ੍ਹੀਆਂ ਬਾਅਦ ਇਨਸਾਫ ਮਿਲਿਆ, ਜੇ ਮਿਲਿਆ ਕਿਸੇ ਨੂੰ ਥੋੜਾ ਮੋਟਾ। ਬਾਕੀ ਸਾਨੂੰ 84 ਦਾ ਇਨਸਾਫ ਨਹੀਂ ਮਿਲਿਆ। 84 'ਚ ਸਾਡੇ ਵਿਕਟਮ ਜੋ ਸ਼ਹੀਦ ਹੋਏ ਨੇ, ਜਾਂ ਸਾਡੀਆਂ ਦਿੱਲੀ ਜੋ ਦੰਗੇ ਕਾਂਡ ਹੋਏ ਨੇ, ਸਾਡੀਆਂ ਭੈਣਾਂ ਨਾਲ ਮਾਵਾਂ ਨਾਲ ਬਲਾਤਕਾਰ ਹੋਏ ਨੇ, ਇਨਸਾਫ ਤਾਂ ਉਹਦੇ ਨਹੀਂ ਹੋਏ। ਸੰਦੀਪ ਸਿੱਧੂ ਦੀ ਕਬੱਡੀ ਦਾ ਸੀਗਾ ਮੁੰਡਾ, ਕਬੱਡੀ ਖੇਡਦਾ ਸੀ, ਉਹ ਮਾਰਤਾ। ਇੱਕ ਪੱਤਰਕਾਰ ਸੀ ਪ੍ਰੀਤ ਸੈਣੀ, ਜੋ ਸੱਚ ਉਜਾਗਰ ਕਰਤਾ ਸੀ, ਉਹਦੀ ਮੌਤ ਅਧਾਰੇ ਜੀ ਲਮਕੀ ਹੋਈ ਆ, ਪਤਾ ਨਹੀਂ ਲੱਗਿਆ ਉਹ ਕਿਵੇਂ ਮਾਰਤਾ, ਖਾਣੇ 'ਚ ਕਹਿੰਦੇ ਫੂਡ ਪੁਆਇਜ਼ਨਿੰਗ ਹੋ ਗਈ।
ਅੱਛਾ, ਇੱਕ ਨਾ ਜਿਹੜਾ ਆਪਾਂ ਕਹੀਏ ਕਿ ਸੋਸ਼ਲ ਮੀਡੀਆ ਦੇ ਉੱਪਰ ਪ੍ਰਚਾਰਿਆ ਜਾ ਰਿਹਾ ਹੈ, ਭਗਵੰਤ ਮਾਨ ਫੈਨ ਕਲੱਬ ਇੱਕ ਪੇਜ ਹੈਗਾ, ਉਸ ਤੋਂ ਇੱਕ ਪੋਸਟ ਪਾਈ ਜਾਂਦੀ ਹੈ, ਉਸ ਦੇ ਵਿੱਚ ਨਾ ਰਾਜਾ ਵੜਿੰਗ ਦੇ ਨਾਲ ਆ ਜਿਹੜਾ ਕਾਤਲ ਹੈਗਾ, ਜਿਹੜਾ ਆਪਾਂ ਕਹੀਏ ਜਾਂ ਪੁਲਿਸ ਕਹਿ ਰਹੀ ਜਿਸ ਨੂੰ ਕਾਤਲ ਦੱਸ ਰਹੀ, ਜਿਸ ਦਾ FIR ਦੇ ਵਿੱਚ ਨਾਮ ਵੀ ਹੈ, ਰਾਜਾ ਵੜਿੰਗ ਦੇ ਨਾਲ ਵੀ ਉਸ ਦੀਆਂ ਫੋਟੋਆਂ ਵਾਇਰਲ ਹੋ ਰਹੀਆਂ ਕਿ ਉਹ ਕਹਿੰਦੇ ਕਾਂਗਰਸ ਦੇ ਵੀ ਕਰੀਬੀ ਸੀ।
ਕਿਸ ਦੀਆਂ ਜੀ?
ਜਿਸ ਦੇ ਉੱਪਰ ਕਤਲ ਦੇ ਇਲਜ਼ਾਮ ਲੱਗੇ ਆ ਜਾਂ ਜਿਸ ਦਾ FIR ਦੇ ਨਾਮ ਹੈ ਜਾਂ ਜਿਸ ਨੂੰ ਗ੍ਰਿਫਤਾਰ ਕੀਤਾ ਹੈ, ਭਗਵੰਤ ਮਾਨ ਫੈਨ ਕਲੱਬ ਇੱਕ ਪੇਜ ਹੈਗਾ ਫੇਸਬੁੱਕ ਤੇ, ਰਾਜਾ ਵੜਿੰਗ ਦੇ ਨਾਲ ਉਸ ਦੀਆਂ ਫੋਟੋਆਂ ਵਾਇਰਲ ਕੀਤੀਆਂ ਜਾ ਰਹੀਆਂ।
ਉਹ ਤਾਂ ਜੀ ਇਹ AI ਦਾ ਜ਼ਮਾਨਾ ਹੈ, ਵੈਸੇ ਤਾਂ ਕੁਛ ਵੀ ਹੋ ਸਕਦਾ, ਪਰ ਫੋਟੋ ਦਾ ਕੀ ਹੈ ਜੀ? ਫੋਟੋ ਦਾ ਹੁਣ ਮੇਰੇ ਨਾਲ 1000 ਬੰਦਾ ਹੱਥ ਨੂੰ ਹੋਏ, ਆਮ ਜਾਂ ਦੇਸੀ ਜਾਂ ਬੰਦਾ ਮੇਰੇ ਨਾਲ 1000 ਬੰਦਾ ਖਿਚਾਇਆ ਜਾਂਦਾ, ਕੱਲ ਨੂੰ ਉਹ ਬੰਦਾ ਕਿਤੇ ਕੋਈ ਕਾਤਲ ਕਰ ਦੇ ਤਾਂ ਉਹ ਫਿਰ ਮੈਂ ਦੋਸ਼ੀ ਥੋੜੀ ਹੋ ਗਿਆ। ਜਾਂ ਕੋਈ ਚਿੱਟਾ, ਮੈਨੂੰ ਕੀ ਪਤਾ ਇਹ ਬੰਦਾ ਕੌਣ ਹੈ। ਮੈਂ ਖੜਾ ਹੁੰਨਾ ਇੱਥੇ, ਮੈਂ ਸਾਹ ਲਈ ਜਾਂਦਾ, ਬੱਕਰੀਆਂ ਲਈ ਜਾਂਦਾ, ਬਾਈ ਖੜੀ ਫੋਟੋ ਕਰਾਉਣੀ ਵਾਲਾ ਫੋਟੋ ਕਰਾ ਕੇ ਬਾਹਰ ਜਾਂਦਾ, ਫੋਰਚੂਨਰ ਚ ਉਤਰਦਾ, ਮੈਨੂੰ ਕੀ ਪਤਾ ਫੋਰਚੂਨਰ ਚਿੱਟਾ ਲਈ ਫਿਰਦਾ। ਉਹ ਕਹਾ ਫੜਿਆ ਜਾਵੇ, ਫੋਟੋ ਝੋਟੇ ਨਾਲ ਹੋਵੇ ਤਾਂ ਮੈਂ ਥੋੜੀ ਦੋਸ਼ੀ ਹੋ ਗਿਆ। ਉਹ ਤਾਂ ਰਾਜਾ ਵੜਿੰਗ ਹੈ, ਮੰਤਰੀ ਰਿਹਾ ਹੋਇਆ, ਬੌਡੀਆਂ ਲਵਾਈਆਂ ਹੋਈਆਂ ਬੱਸਾਂ ਤੇ, ਵੱਡੀਆਂ ਵੱਡੀਆਂ ਇੰਪੋਰਟਡ ਬੌਡੀਆਂ ਲਵਾਈਆਂ ਰਾਜਾ ਵੜਿੰਗ ਜੀ ਨੇ, ਹਨਾ? ਤੇ ਉਹਦੇ ਨਾਲ ਤਾਂ ਲੱਖਾਂ ਲੋਕ ਫੋਟੋਆਂ ਖਿੱਚਦਾ, ਗੱਲਾਂ ਦੇਖੋ ਝੂਠ ਨੇ।
ਉਹ ਬੋਡੀਆਂ ਦੀ ਵੀ ਜਾਨ ਵਿੱਚੇ ਪਈ ਹੈ।
ਹਨਾ।
ਉਹ ਬੋਡੀਆਂ ਦੀ ਜਾਂਚ ਵੀ ਵਿੱਚੇ ਪਈ ਹੈ, ਭਗਵੰਤ ਮਾਨ ਸਰਕਾਰ ਨੇ ਕਰਨੀ ਸੀ, ਕੀਤੀ ਨਹੀਂ, ਕਹਿੰਦੇ ਦੋਸਤੀ ਅੱਜ ਕੱਲ੍ਹ ਅੰਦਰ ਖਾਤੇ।
ਅੰਦਰ ਖਾਤੇ ਸਮਝੌਤਾ ਹੋ ਗਿਆ। ਕਰਦੇ ਨਹੀਂ ਜਾਂਚਾਂ, ਕਿੱਥੇ ਕਰਦੇ ਨੇ ਤਾਤਾ ਚਾਚੇ ਦੇ ਮੁੰਡੇ ਨੇ ਹੁਣ ਤੱਕ ਮੈਂ ਸੁਣਿਆ ਉਹ ਫੁੱਲ 'ਚ ਵੀ ਝਾੜੂ ਦੀਆਂ ਬੋਕਰਾਂ ਫਸ ਗਈਆਂ, ਗੁੰਝਲਾਂ ਇੱਕ ਮਿੱਕ ਹੋ ਗਏ ਜੀ।
ਕੀ ਲੱਗਦਾ ਫਿਰ ਪਰਿਵਾਰ ਨੂੰ, ਹੁਣ ਪਰਿਵਾਰ ਲੱਗਦਾ ਇਨਸਾਫ ਲੈ ਪਾਊਗਾ ਇੱਥੋਂ ਜਾਂ ਇੱਥੇ ਸੜਕਾਂ ਤੇ ਰੋਲਣਾ ਪਊਗਾ?
ਹਾਲੇ ਤੱਕ ਤਾਂ ਦੇਖੋ ਪਰਿਵਾਰ ਡਟਿਆ ਹੋਇਆ ਪੂਰਾ ਭਾਈ, ਬਾਕੀ ਗਾਹਾਂ ਪੁਲਿਸ ਦਾ ਜ਼ੋਰ ਬਹੁਤ ਹੁੰਦਾ, ਪੁਲਿਸ ਆਪਦੇ ਬੰਦੇ ਪਵਾ ਲੈਂਦੀ ਹੈ। ਜਿਵੇਂ ਜ਼ਿਆਦਾਤਰ ਆਪਾਂ ਵੀ ਲੜਦੇ ਹਾਂ ਲੋਕਾਂ ਖਾਤਰ, ਬੋਡੀਆਂ ਰੱਖ ਲੈਂਦੇ ਹਾਂ, ਪੰਚਾਇਤੀ ਬੰਦੇ ਪੱਟ ਲੈਂਦੇ ਨੇ, ਵੱਡੇ ਲੀਡਰ ਪਾ ਲੈਂਦੇ ਨੇ ਵਿੱਚ, ਕੌਮ ਮਿੱਟੀ ਪਲੀਤ ਕਰੀ ਹੈ ਹਨਾ, ਸੰਘਰਸ਼ ਕਮੇਟੀਆਂ ਨੂੰ ਉਹ ਕਾ ਵਿੱਚ ਬੰਦੇ ਪਾ ਦਿੰਦੇ ਨੇ ਆਪਦੇ, ਤਾਂ ਉਹ ਖਰਾਬ ਹੋ ਜਾਂਦਾ ਕੰਮ। ਗੱਲ ਕਰ ਪਿੰਡ ਵਾਲੇ ਲੋਕ ਜੇਕਰ ਪੰਚਾਇਤ ਸੱਥ ਉੱਥੇ ਦਰੀ ਤੇ ਬਹਿ ਕੇ ਲੜਨਗੇ ਤੇ ਪੰਜਾਬ ਦੇ ਲੋਕ ਸਾਥ ਦੇਣਗੇ, ਸਾਰੇ ਬਹੁਤ ਸਾਥ ਦੇ ਰਹੇ ਨੇ। ਅੱਜ ਉੱਥੇ ਬਹੁਤ ਬਹੁਤ ਦੂਰੋਂ ਦੂਰੋਂ ਲੋਕ ਗਏ, ਬਹੁਤ ਦੁਨੀਆ ਗਈ ਹੈ, ਪਿੰਡ ਦੇ ਲੋਕ ਵੀ ਕਾਫੀ ਗਿਣਤੀ 'ਚ ਭੈਣਾਂ ਮਾਵਾਂ ਹਾਜ਼ਰ ਸੀ। ਤਾਂ ਦੇਖੋ ਪ੍ਰਮਾਤਮਾ ਭਲੀ ਕਰੂ, ਪਰ ਜੀ ਇਹਨਾਂ ਦੇ ਘਰੇ ਕਿੱਥੇ ਇਨਸਾਫ, ਕਿੱਥੇ ਭਾਲਦਾ ਝੋਟਿਆਂ ਤੋਂ ਲੱਸੀ ਬਾਈ ਯਾਰ। Ashu Aneja Sehna, ਮੈਂ ਤਾਂ ਨਹੀਂ ਮੰਨਦਾ ਕੋਈ ਇਨਸਾਫ ਨਹੀਂ। ਕੱਲ ਨੂੰ ਮੇਰੇ ਤੇਰੇ ਵਰਗਾ ਮਾਰਤਾ ਉੱਥੇ ਵੀ ਕੋਈ ਇਨਸਾਫ ਨਹੀਂ।
ਵੈਸੇ ਕੱਟਿਆਂ ਤੋਂ ਲੱਸੀ ਹੁੰਦਾ, ਚਲੋ ਝੋਟਿਆਂ। ਵੈਸੇ ਪਰਮਿੰਦਰ ਜੀ, ਉਹ ਕਹਾਵਤ ਨਾ ਤੁਸੀਂ ਸ਼ਾਇਦ ਗਲਤ ਬੋਲਤੀ, ਉਹ ਕੱਟਿਆਂ ਤੋਂ ਲੱਸੀ ਹੁੰਦਾ ਹੈ। ਚਲੋ
ਝੋਟਿਆਂ ਦੇ ਘਰੋਂ ਕੱਟਿਆਂ ਤੋਂ ਲਾਲਾ, ਝੋਟਿਆਂ ਤੋਂ ਲਾਲਾ, ਇੱਕੋ ਹੀ ਗੱਲ ਆ ਬਾਈ।
ਠੀਕ ਹੈ ਬਾਈ ਜੀ, ਜੁੜੇ, ਉਮੀਦ ਹੈ ਪਰਿਵਾਰ ਨੂੰ ਇਨਸਾਫ ਮਿਲੂਗਾ। ਹੱਕ ਸੱਚ ਦੀ ਜੇਕਰ ਲੜਾਈ ਲੜੀ ਜਾ ਰਹੀ ਹੈ ਤੇ ਜਾਂਚ ਸੁਭਾਵਿਕ ਤੌਰ ਤੇ ਸਹੀ ਹੋਣੀ ਚਾਹੀਦੀ ਹੈ। ਧੰਨਵਾਦ ਬਾਈ ਜੁੜੇ।
ਹਾਂਜੀ, ਇਨਸਾਫ ਮਿਲੇ ਪਰਿਵਾਰ ਨੂੰ। ਬਹੁਤ ਚੰਗਾ ਬੰਦਾ ਸੀ, ਨਿੱਘੇ ਸੁਭਾਅ ਦਾ ਬੰਦਾ ਇੱਥੇ ਮਿਲਦਾ ਸੀ, ਬੇਬਾਕੀ ਨਾਲ ਬੋਲਦਾ ਸੀ। ਆਪਾਂ ਤਾਂ ਦੋਨੇ ਹੱਥ ਜੋੜ ਕੇ ਉਹਦੇ ਪਰਿਵਾਰ ਭਾਣਾ ਮੰਨਣ ਦਾ ਬਲ ਬਖਸ਼ੀ। ਹੇ ਸੱਚੇ ਪਾਤਸ਼ਾਹ ਵਾਹਿਗੁਰੂ, ਉਹਦੇ ਕਾਤਲਾਂ ਨੂੰ ਸਜ਼ਾ ਤੂੰ ਦੇਵੀਂ। ਇਹ ਹੇਠਲੀਆਂ ਅਦਾਲਤਾਂ ਤਾਂ ਜੀ ਚਲੋ ਮੈਂ ਤਾਂ ਨਹੀਂ ਮੰਨਦਾ, ਪਰ ਉੱਪਰਲੀਆਂ ਅਦਾਲਤਾਂ 'ਚ ਫਿਰ ਬੰਦਾ ਮੂਹਰੇ ਖੜਦਾ ਜਮਰਾਜ ਦੇ ਝੋਟੇ ਬਣ ਬਣ। ਉੱਪਰਲੀਆਂ ਅਦਾਲਤਾਂ 'ਚ ਇਨਸਾਫ ਨਾਲ ਇੱਥੇ ਮੱਥੇ ਰਗੜਦੇ ਦੇਖੇ ਨੇ ਬੰਦੇ ਜੋ ਜ਼ੁਲਮ ਕਰਦੇ ਨੇ, ਤੇ ਉੱਪਰਲੀਆਂ ਅਦਾਲਤਾਂ 'ਚ ਵੀ ਅਗਲਾ ਮੂਹਰੇ ਖੜਾ ਹੁੰਦਾ ਸਿੱਧੂ ਵਰਗਾ ਡਾਂਗ ਲਈ, ਦੀਪ ਸਿੱਧੂ ਬਾਈ ਵਰਗਾ ਵੀ ਆ ਜੋ ਨਰਕਾਂ ਵਾਲੇ ਰਾਹ ਤੇ ਸੀ।
ਠੀਕ ਹੈ,
ਇਹ ਚੀਜ਼ਾਂ ਹੈਗੀਆਂ ਨੇ, ਮੈਂ ਮੰਨਦਾ, ਬਾਣੀ ਨਾਲ ਜੁੜਿਆ ਹੋਇਆ। ਇੱਥੇ ਤਾਂ ਇਹਨਾਂ ਦੀ ਦੁਨੀਆ, ਇਹਨਾਂ ਦੀ ਬੰਦੇ ਆ, ਇਹਨਾਂ ਦੀ ਵਕੀਲ ਆ, ਸਾਰਾ ਕੁਝ ਇਹਨਾਂ ਦੀ ਹੈ ਜੀ। ਗੱਲ ਮੁਕਾ।
ਠੀਕ ਹੈ, ਧੰਨਵਾਦ ਬਾਈ ਜੀ ਜੁੜੇ ਤੁਸੀਂ
ਆਪਾਂ ਤਾਂ ਤੁਹਾਡੇ ਚੈਨਲ ਤੇ ਪਹਿਲੀ ਕਹਿਣਾ, ਕੱਲ ਨੂੰ ਆਪਾਂ ਨੂੰ ਕਿਸੇ ਨੂੰ ਮਾਰਤਾ, ਆਪਾਂ ਨੂੰ ਕੋਈ ਇਨਸਾਫ ਸੂਫ ਦੀ ਲੋੜ ਨਹੀਂ। ਆਪਾਂ ਤਾਂ ਸਾਰਾ ਕੁਝ ਆਦਾ ਸਰਕਾਰੀ ਅਦਾਰੇ 'ਚ ਲਿਖਾਇਆ ਹੋਇਆ, ਸਾਰਾ ਕੁਝ ਡਿਲੀਟ ਕਰਿਆ ਹੋਇਆ, ਚੱਕ ਕੇ ਸਾਈਨ ਦਿਓ, ਬਸ ਗੱਲ ਖਤਮ। ਜਿੰਨਾ ਚਿਰ ਬੋਲਾਂਗੇ ਡਟ ਕੇ ਬੋਲਾਂਗੇ।
ਜੀ, ਸ਼ੁਕਰੀਆ।
ਬਾਈ।